ਕੀ ਹਾਲ ਚਾਲ ਜੀ ਸਾਰਿਆਂ ਦਾ, ਠੀਕ ਠਾਕ? ਹਾਂਜੀ, ਲੋ ਵੀ ਆਪਾਂ ਚੱਲੇ ਹੁਣ ਘਰੇ। ਕਾਫੀ ਟਾਈਮ ਹੋ ਗਿਆ ਸਾਨੂੰ ਬਾਹਰ ਘੁੰਮਦਿਆਂ ਨੂੰ। ਅਸੀਂ ਘਰ ਦਾ ਸਮਾਨ ਸਮੂਨ ਲੈਣਾ ਸੀ, ਸਮਾਨ ਵਗੈਰਾ ਸਾਰਾ ਲੈ ਕੇ ਹੁਣ ਜਾਣਾ ਆਪਾਂ ਘਰ ਨੂੰ। ਤੇ ਅਸੀਂ ਗਏ ਸੀਗੇ ਲਾਂਬੜੇ ਨੂੰ, ਲਾਂਬੜੇ ਸਾਨੂੰ ਇੱਕ ਕੰਮ ਸੀਗਾ, ਕੰਮ ਤੋਂ ਵਿਹਲੇ ਹੋ ਗਏ। ਹੁਣ ਗੱਡੀਆਂ ਚੱਲੀਆਂ ਘਰ ਵੱਲ ਨੂੰ। ਮੈਂ ਆ ਤੇ ਨਾਲ ਮੇਰੇ ਸੌਰਵ ਆ, ਸੌਰਵ ਡਾਊਨ। ਸੌਰਵ ਦਾ ਤੁਹਾਨੂੰ ਸੱਚ ਦੱਸਣਾ ਹੈਗਾ, ਸੌਰਵ ਦਾ ਵਿਆਹ ਹੋ ਗਿਆ ਜੀ, ਦੱਸ ਨਹੀਂ ਹੋਇਆ, ਕਾਫੀ ਟਾਈਮ ਹੋ ਗਿਆ, ਇਹਨੇ ਵਿਆਹ ਕਰਾ ਲਿਆ ਆ। ਤੁਸੀਂ ਹੁਣ ਦੱਸੂਗੇ ਸੌਰਵ ਨੇ ਵਿਆਹ ਕਰਾ ਲਿਆ ਆ, ਜੇ ਇਹਦੀ ਘਰ ਵਾਲੀ ਦੇਖਣੀ ਆ ਸਾਨੂੰ ਦੱਸ ਦਿਓ, ਅਸੀਂ ਬਲੌਗ 'ਚ ਦਿਖਾ ਦਿਆਂਗੇ। ਫੇਰ ਇਹ ਪਹਿਲਾਂ ਅੱਜ ਤਾਂ ਤੁਸੀਂ ਰਿਕਮੈਂਡ ਕਰੋ ਸਾਨੂੰ ਵੀ ਵਿਆਹ ਦਿਖਾਈਏ ਸੌਰਵ ਦਾ, ਜੇ ਤੁਸੀਂ ਕਹਿੰਦੇ ਆ ਤਾਂ ਫਿਰ ਤੁਹਾਨੂੰ ਦਿਖਾ ਦਿਆਂਗੇ ਕਿ ਨਹੀਂ ਸੌਰਵ?
ਹੋਰ ਕੀ।
ਸੌਰਵ ਦਾ ਚੈਨਲ ਵੀ ਦੱਸ ਦੇ ਤੁਹਾਨੂੰ, ਸਬਸਕ੍ਰਾਈਬ ਕਰਨਾ ਤੁਸੀਂ, ਫੇਰ ਘਰੇ ਪਹੁੰਚ ਕੇ ਦੱਸਦੇ ਆ ਕਿ ਨਹੀਂ ਯਾਰ। ਇਹਦਾ ਵੀ ਚੈਨਲ ਮੋਨੋਟਾਈਜ਼ ਕਰਾਓ, ਠੀਕ ਨਹੀਂ? ਇਹ ਵੀ ਵਿਚਾਰਾ ਆਪਦਾ ਸਿਸਟਮ ਜਿਹਾ ਸੈੱਟ ਕਰ ਲਵੇ, ਫੇਰ ਨਹੀਂ ਕੋਈ ਚੱਕਰ ਹੈਗਾ, ਫੇਰ ਅਸੀਂ ਵਿਹਲੇ ਹੀ ਆ, ਉਹ ਵੀ ਅਸੀਂ ਵਿਹਲੇ ਹੀ ਆ।
ਨਹੀਂ ਚੱਕਿਆ।
ਸਟੈਂਡ ਚੱਕ ਲਓ ਅੰਕਲ ਜੀ। ਮਨਵੀਰ, ਲੈ ਲਈਆਂ ਚੀਜ਼ੀਆਂ? ਕਿੰਨੀਆਂ ਚੀਜ਼ੀਆਂ ਲਈਆਂ?
ਆ ਥੱਲੇ ਸੁੱਟਤੀ ਪੁੱਤ।
ਕਿੰਨੀਆਂ ਲਈਆਂ ਚੀਜ਼ੀਆਂ ਨੰਨੂ?
ਚੋਕੋ।
ਘਟਾਈ, ਆਵਾਜ਼ ਘਟਾਈ। ਕਿੰਨੀਆਂ ਚੀਜ਼ੀਆਂ ਲਈਆਂ ਓਏ? ਹੈਂ? ਕੀ ਕੀ ਲਿਆ ਦੱਸ ਦੇ। ਦੱਸ, ਬੋਲ ਕੇ ਦੱਸ। ਹੈਂ?
6।
ਹਾਂ।
ਪਾਪਾ ਜੀ।
ਅੱਛਾ, ਹੋਰ? ਇਹਨੇ ਮਤਲਬ 100 ਰੁਪਈਆ ਖਰਚਾ ਦਿੱਤਾ ਹੈ ਜੀ। ਇਹ ਸਾਡੇ ਨਾਲ ਤੁਰਿਆ ਸਵੇਰ ਦਾ, ਚੀਜ਼ੀਆਂ ਕਰਕੇ ਇਹਨੇ ਸਾਨੂੰ ਚਾਰ ਦੁਕਾਨਾਂ ਕਿੰਨੀਆਂ ਤੋਂ ਘੁੰਮਿਆ ਸਰ ਉੱਤਰ ਕੇ?
ਆਪਾਂ ਘੱਟ ਹੀ ਘੱਟ 10-11 ਦੁਕਾਨਾਂ ਘੁੰਮੇ।
10-11 ਦੁਕਾਨਾਂ ਇਹਦੇ ਕਰਕੇ ਸਾਨੂੰ ਘੁੰਮਣੀਆਂ ਪਈਆਂ। ਇਹਦੇ ਡੋਨਟਸ ਚਾਹੀਦੇ ਸੀ, ਇਹਨੂੰ ਮਿਲਦੇ ਨਹੀਂ ਪਏ ਸਾਨੂੰ। ਬੜਾ ਔਖਾ ਇਹਦਾ ਸਮਾਨ ਮਿਲਿਆ ਤੇ ਫੇਰ ਆਕਾ ਹਾਰ ਕੇ ਆਹੀ ਚੀਜ਼ਾਂ ਇਹਨੇ ਲਈਆਂ। ਹੈਂ? ਕਿੱਦਾਂ? ਬਾਅਦ ਚੋਂ ਦੀ ਆ। ਚਲੋ ਕਰਦੇ ਆ ਗੱਲਬਾਤ ਨਾ ਘਰੇ ਪਹੁੰਚ ਕੇ ਜੀ ਸਾਰਿਆਂ ਨਾਲ। ਉੱਠੇ ਤੇ ਕੀ ਕਰਦੀ ਆ? ਬੀਬੀ, ਕੈਚ ਕਰਾਂ? ਕੈਚ ਕਰਾਂ? ਡੋਲਿਆਂ 'ਚ ਜਾਨ ਪਤਾ ਲੱਗ ਜਾਣੀ ਜੀ, ਬੀਬੀ ਸੱਚੀ ਆ ਗਈ ਥੱਲੇ। ਬੀਬੀ ਜਾ ਆਉਂਦੇ ਆ, ਤੂੰ ਥੱਲੇ ਉੱਤਰ। ਆ ਗਏ ਆ ਬਸ, ਜਾ ਆਉਂਦੇ ਆ।
ਵਿਚਾਰੀ ਬਿਮਾਰ, ਨਾਲੇ ਬਲੌਗ ਬਣਾ।
ਕੱਪੜੇ ਮੇਰੇ ਆਹੀ ਆ ਹੁਣ।
ਕੱਪੜੇ ਤਾਂ ਕਿਸੇ ਨੇ ਵੀ ਨਹੀਂ, ਮੈਂ ਤਾਂ ਆਪ।
ਫੇਰ ਮੈਂ ਕਿੱਦਾਂ ਜਾਣਾ ਇੰਨੀ ਦੂਰ ਉੱਥੇ?
ਨਹੀਂ, ਕਹਿੰਦੀ ਮੈਡੀਕਲ ਤੇ ਹੀ ਆ ਜਾਣਾ।
ਜੀ ਜੀ, ਆ ਗਏ ਤੁਸੀਂ? ਓਕੇ। ਇੱਧਰ ਆਲੂ ਵਾਲੇ ਪਰੌਂਠੇ ਬਣਾਏ ਸੀ ਅੱਜ ਮੰਮੀ ਹੁਣਾਂ ਨੇ ਤੇ ਖਾਧੇ ਅੱਜ ਅਸੀਂ। ਮਾਮਾ ਜੀ ਇੱਧਰ ਬੈਠੇ ਹੋਏ ਨੇ। ਪਾਣੀ ਪੀ ਲਿਆ? ਪਾਣੀ ਤੁਹਾਡਾ ਡੁੱਲ ਗਿਆ ਇੱਥੇ, ਇੱਥੇ ਡੁੱਲ ਗਿਆ ਪਾਣੀ। ਕਹਿੰਦਾ ਇਹ ਪਾਣੀ ਡੁੱਲ ਗਿਆ।
ਹਾਂਜੀ।
ਹਾਂ, ਦਿਖਾਨੀ।
ਹਾਂ।
ਚਾਹ ਨਹੀਂ ਬਣਾਈ ਭਾਬੀ?
ਜੀ, ਸੋਤਾ ਪਿਆ ਇਹ। ਲੈ ਦਾ।
ਸੁੱਤਾ ਪਿਆ।
ਲੈ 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 ਲੈ।
ਤੂੰ ਕਿੱਥੋਂ ਆਇਆ?
ਤੂੰ ਕਿੱਥੋਂ?
ਕਿੱਥੋਂ ਆਇਆ?
ਮਨਵੀਰ ਦੇ ਪੈ ਗਈਆਂ।
ਅੱਜ ਕੱਲ ਕਿੱਥੇ ਰਹਿੰਦਾ ਈ?
ਮੈਂ ਪਾਪਾ ਨਾਲ।
ਉਹ ਤੇ ਪਾਪਾ।
ਪਾਪਾ ਨਾਲ ਰਹਿਣਾ। ਪਾਪਾ ਨਾਲ ਉੱਪਰ ਚੱਲ, ਉੱਪਰ, ਉੱਪਰ ਚੱਲ।
ਅੱਜ ਕੱਲ ਕਿੱਥੇ ਰਹਿੰਦਾ ਈ?
ਪਾਪਾ।
ਪੋਪਲ। Wow, thank you.
Welcome.
Welcome.
ਪਿੱਟੀ ਕਾਰਟੂਨ।
ਪਹਿਲਾਂ ਉੱਪਰ ਬੈਠ, ਦਾਦੀ ਨਾਲ ਗੱਲਾਂ ਮਾਰ, ਤੂੰ ਵਲੌਗ 'ਚ ਦੱਸ ਵੀ ਮੈਂ ਆਇਆ ਇੱਥੇ।
ਦਾਦੀ ਦਾ ਪਿਆਰ ਗੱਲਾਂ ਮਾਰਾਂ।
ਕਿ ਤੁਹਾਡੇ ਨਾਲ ਗੱਲਾਂ ਮਾਰ। ਅੱਛਾ ਨੰਨੂ, ਕੀ ਕਰਨ ਆਇਆ ਇੱਥੇ ਤੂੰ?
ਦਾਦੀ, ਦਾਦੀ।
ਹੈ?
ਇੱਥੇ ਕਿਹਨੂੰ ਮਿਲਣ ਆਇਆ?
ਜੋ ਨੂੰ ਮੈਨਾ।
ਰੋਜ਼
ਜੋ ਸੁਨੂ।
ਕਿਹਨੂੰ ਮਿਲਣਾ?
ਜੋ ਸੁਨੂ, ਜੋ ਸੁਨੂ।
ਅੱਛਾ।
ਜੋ ਸੁਨੂ ਨਾ।
ਅੱਛਾ, ਤੂੰ ਇੱਥੇ ਕਿਹਦੇ ਕੋਲ ਆਇਆ?
ਇੱਥੇ ਕਿਹਦੇ ਕੋਲ?
ਦਾਦੀ ਕੋਲ ਆਇਆ।
ਨਹੀਂ ਨਹੀਂ, ਆ ਕਿਹਨਾਂ ਦਾ ਘਰ ਆ?
ਮੈਂ।
ਕਿਹਦਾ ਘਰ ਆ ਇਹ?
ਮੇਰਾ।
ਨਹੀਂ, ਆ ਕਿਹਨਾਂ ਦਾ ਘਰ ਆ? ਬਾਹਰ ਕੌਣ ਕੌਣ ਬੈਠਾ?
ਬਾਬਾ ਪੁਈ।
ਹਾਂ।
ਚਾਚੂ।
ਹਾਂ।
ਸ਼ੁਭ ਚਾਚੂ।
ਹਾਂ।
ਘਰ ਕਿਹਨਾਂ ਦਾ ਇਹ?
ਮੇਲਾ।
ਸੁੱਭ ਚਾਚੂ ਦਾ।
ਓਏ ਨੰਨੂ, ਮੇਰੀ ਗੱਲ ਸੁਣ।
ਹਾਂਜੀ।
ਬਾਹਰ ਕੌਣ ਕੌਣ ਬੈਠਾ, ਦੱਸ ਪਹਿਲਾਂ।
ਉਹ ਚੋਂ ਪਾ ਲਈ ਸੌਂਫ ਜਵੈਣ, ਉਦਾਂ ਪਾਈ ਹੋਆ ਜਵੈਣ ਮੈਂ।
ਦਵਾਂ ਵੀ ਖਾ ਲਿਆ ਕਰ, ਵਧੀਆ, ਤੂੰ ਦੇਖੀ ਸਹੀ ਹੋ ਜਾਣਾ ਮਿੰਟ 'ਚ।
ਵਿਕਰਮ।
ਹਾਂ, ਜੇ ਤੂੰ ਉਨੀ ਕੁ ਮੱਖੀ ਉਹਨਾਂ ਸਹੀ ਹੋ ਜਾ।
ਬੀਬੀ ਨੂੰ ਲੈ ਜਾਓ।
ਸਹੀ ਹੈ ਕੋਈ ਗੱਲ ਤਾਂ ਆ ਬੀਬੀ, ਤੇਰੀ ਉਮਰ ਦੇ ਵਿੱਚ ਨਾ ਥੋੜੀ ਬਹੁਤ ਫੀਮ ਖਾ ਲਿਆ ਕਰੋ, ਉਹਨਾਂ ਤੁਹਾਡਾ ਮਤਲਬ ਧੜਕਣ ਧੁੜਕਣ ਕਦੀ ਵੀ ਮਤਲਬ ਵਧਣੀ ਨਹੀਂ, ਥੋੜਾ ਕਾ ਸਰੀਰ ਚੱਲੀ ਜਾਣਾ ਤੁਹਾਡਾ।
ਨਹੀਂ ਫਿਰ ਜਾਣ ਲੱਗਾ।
ਹਫ਼ਤੇ 'ਚ ਇੱਕ ਅੱਧੀ ਵਾਰੀ ਖਾ ਲਿਆ ਕਰਿਓ। ਜਿੱਦਣ ਜ਼ਿਆਦਾ ਸਰੀਰ ਢਿੱਲਾ ਹੋਇਆ ਨਾ, ਉਦਣ ਮੱਖੀ ਜਿੰਨੀ ਖਾ ਲਈ, ਉਹ ਉਹਨਾਂ ਤੁਹਾਡਾ ਸਰੀਰ ਨਹੀਂ ਮਤਲਬ ਟੁੱਟਣਾ, ਤੁਹਾਡਾ ਵਧੀਆ ਹੋ ਜਾ ਕਰਨਾ। ਦੇਖਿਓ, ਬਿਮਾਰ ਬਮੂਰ ਜਿਹੜਾ ਤੁਸੀਂ ਸਾਰਾ। ਮੈਂ ਉਹਨੂੰ ਬੁਲਾਉਣਾ ਤੇ ਮੂਹਰੇ ਆ ਜਾਂਦਾ ਉਹ, ਲੈ।
ਮੋਰੇ ਆ ਜਾਂਦਾ ਮਿੰਟੋ ਮਿੰਟ, ਇੱਦਾਂ ਹੀ ਕਰਦਾ ਇਹ।
ਲੈ।
ਲੈ ਲਾ ਪਿਆ ਰੋਣ।
ਉਹ ਪਿੱਛੇ ਹੋਇਆ। ਸੁਨਵੀਰ, ਸੁਨਵੀਰ ਓਏ, ਕੀ ਹੋਇਆ, ਕੀ ਹੋਇਆ, ਕੀ ਹੋਇਆ?
ਮੈਨੂੰ ਕੀ ਹੋਇਆ ਤੈਨੂੰ?
ਹੈ, ਕਿੱਦਾਂ ਵੇ?
ਮਨਵੀਰ, ਤੈਨੂੰ ਮਾਰਿਆ?
ਮੈਂ ਮਾਰਾ।
ਕੀ ਕੀਤਾ ਫੇ?
ਕਿੱਦਾਂ ਫੇ? ਕੀ ਹੋਇਆ?
ਪਾਪਾ।
ਕਿਹਨੇ ਮਾਰਿਆ? ਮੈਨੂੰ ਮਾਰਦਾ ਹੈ?
ਹੱਸਦਾ ਹੱਸਦਾ ਹੱਸਦਾ।
ਮਨਵੀਰ ਮਾਰਦਾ, ਮਨਵੀਰ ਮਾਰਦਾ।
ਇਹ ਮੂੰਹ ਦੇ ਮਰੋੜ ਲਿਆ ਇਹ, ਹਾਏ ਰੱਬਾ।
ਹਾਂ।
ਹੱਥ ਤਾਂ ਦੇਖਿਆ ਮਾੜਾ ਜਿਹਾ, ਇਹਦੇ ਕੋਲ ਨੂੰ ਜਾਇਓ।
ਚਾਰ।
ਹੱਥ ਲਾਇਓ, ਹੱਥ, ਹੱਥ, ਹੱਥ ਲਾਇਓ, ਹੱਥ।
ਹਾਂਜੀ ਹਾਂਜੀ
ਹਾਂਜੀ।
ਕਰਨਾ ਸੀ ਚਾਹ।
ਮੰਮੀ ਜੀ ਮੁੰਡਾ ਸਵਾ ਕੇ ਬੈਠ ਚੁੱਕੇ ਆ ਤੇ ਇੱਧਰ ਸਾਡਾ ਸਨਵੀਰ ਸੋ ਗਿਆ ਆ।
ਮੈਂ ਬਹਿ ਗਈ, ਮੈਨੂੰ ਹੁਣ ਨਾ ਥੋੜੀ ਜਿਹੀ ਚਾਹ ਗਰਮ ਕਰਕੇ ਦੇ ਦੇ।
ਦੇ ਮੇਰਾ ਸਨਵੀਰ ਸੋ ਗਿਆ ਜੀ, ਸੋ ਗਿਆ, ਸੋ ਗਿਆ।
ਇਹ ਮੈਂ ਕਿਹਾ ਪਾਇਆ ਨੀ ਆ।
ਹਾਂਜੀ, ਕੀ ਚਾਹ ਦੇਵਾਂ ਤੁਹਾਨੂੰ?
ਮੈਂ ਕਿਹਾ ਕਰੋ ਘੁੱਟ ਗਰਮ ਹੋ ਹੈ।
ਅੱਛਾ ਗਾਇਸ, ਮੇਰੀ ਮੰਮੀ ਨੇ ਚਾਹ ਪੀਣੀ ਜੀ। ਆਹ ਦੇਖ ਲਓ ਵੀ ਸਾਡੇ ਘਰੇ ਚਾਹ ਨਹੀਂ ਸੀ ਆ। ਮੰਮੀ ਕਹਿੰਦੀ ਕਿ ਮੈਨੂੰ ਚਾਹ ਦੇ ਦਿਓ ਤੇ ਚਾਹ ਸਾਡੇ ਦੁੱਧ ਅਸੀਂ, ਤੁਸੀਂ ਪੀਓਗੇ?
ਚਾਹ ਖੋਲ ਲਈ। ਇਹ 'ਚ ਦੁੱਧ ਪਾ ਲਾ
ਨਹੀਂ, ਤੂੰ ਮੰਮੀ ਨੂੰ ਦੇ।
ਤੁਸੀਂ ਪੀ ਲਓ ਚਾਹ ਘੁੱਟ ਘੁੱਟ।
ਇਹਦਾ ਹੋਰ ਬਣਾ ਲੈਣਾ।
ਨਹੀਂ, ਮੈਂ ਪੀ ਲਈ ਆ।
ਇਹ ਨਾਲੇ ਦੁੱਧ ਦੁਬਾਰੇ ਗਰਮ ਕਰ ਲੈਣਾ।
ਹੁਣ ਵਿੱਚ ਮਿਰਚ ਵੀ ਰੱਖੀ ਹੈ ਗਾਈ।
ਇਹ ਗਾਇਸ, ਇਹ ਮਿਰਚਾਂ ਪਰੌਂਠਿਆਂ ਲਈ ਕੀਤੀਆਂ ਸੀ, ਹੁਣ ਖੰਡ ਵੀ ਘਟ ਗਈ ਹੋਣੀ ਮੈਨੂੰ ਤਾਂ ਲੱਗਦੀ।
ਗਾਇਜ਼, ਇੱਥੇ ਮਿਰਚਾਂ ਵੀ ਪਈਆਂ। ਇਹ ਹਾਏ ਰੱਬਾ, ਸਾਡੀ ਮੰਮੀ ਚਾਹ ਬਹੁਤ ਪੀਂ, ਉਹ ਚਾਹ ਕਹਿਤਾ, ਖੰਡ ਬਹੁਤ।
ਇਹ ਤਾਂ ਵੀਰੇ
ਉੱਠ ਗਿਆ।
ਹੋਰ
ਲਓ ਵੀ ਸਾਡਾ ਸਨਵੀਰ ਜਿਹੜਾ ਉਹ ਵੀ ਉੱਠ ਚੁੱਕਿਆ ਆ।
ਹਾਂ, ਮੇਰਾ ਮਜਨੂ ਲੈ ਏਦਾਂ ਸੌਂਦਾ ਨਹੀਂ ਇਹ।
ਆਹ ਦੇ, ਏਦਾਂ ਇਹਨੇ ਸੋਣਾ ਥੋੜਾ ਆ, ਇਹ ਬਸ ਉੱਠੀ ਜਾਣਾ, ਵਾਰ ਵਾਰ ਉੱਠੀ ਜਾਣਾ। ਲੈ ਤਾਂ ਮੰਮੀ ਮੰਮਾ ਬੈਠੇ ਦੇਖੋ ਕਿੱਦਾਂ।
ਹਾਏ ਮੇਰਾ ਮੁੰਡਾ,
ਗੋਦੀ ਚੱਕ ਲੈਣਾ।
ਦੇਖ ਤੇ ਮੈਂ ਤਿਆਰ ਕੀਤਾ ਉਹਦੇ ਪੁੱਤ ਨੂੰ।
ਤਿਆਰ ਕੀਤਾ ਤੁਸੀਂ? ਓਏ ਤਿਆਰ ਹੋਇਆ ਸਨਵੀਰ ਤੂੰ?
ਤਿਆਰ ਕੀਤਾ।
ਹਾਂਜੀ ਹਾਂ, ਕੀ ਹੋਇਆ ਸੀ?
ਦੋ ਚਾਹ ਦੇ,
ਮੇਰੇ ਵੱਲ ਦੇ ਏਦਾਂ ਦੇ ਕਿੱਦਾਂ। ਹਾਂਜੀ, ਲੈ ਜੱਫੀਆਂ ਦੇ ਕਿੱਦਾਂ ਪਾਉਂਦਾ ਕਿ ਮੈਨੂੰ ਬਸ ਨਾ ਗਲ ਨਾਲ ਲਾਈ ਰੱਖੋ, ਗਲ ਨਾਲ ਲਾਈ ਰੱਖੋ।
ਚਾਹ। ਨਹੀਂ ਪੁੱਤ, ਇਹਦੇ ਦੁੱਧ ਇਹਦਾ ਹੋ ਗਿਆ
ਵਾਹਿਗੁਰੂ, ਇਹਦਾ ਦੁੱਧ ਹੋ ਪਿਆ
ਬੋਤਲ, ਉਹਦੇ ਵਿੱਚ ਥੋੜਾ ਜਿਹਾ ਕੋਸਾ ਜਿਹਾ ਕਰਕੇ ਪਾ ਦੂੰਗੀ।
ਆ ਦੇ।
ਹਾਂ ਦੇ ਆ, ਇਹਦੇ ਵਿੱਚੋਂ ਦੇ ਫਰਾਈ ਵਿੱਚੋਂ, ਇਹ 'ਚ ਸੌਂਫ ਪਾਈ ਆ।
ਕਿੱਥੇ ਆ ਦੁੱਧ ਇਹਦਾ?
ਉਹ ਫਿਰ ਸੰਵੀਰ ਨੂੰ ਮਨਵੀਰ ਨੂੰ ਪਾ ਦਵਾਂਗੇ।
ਓਕੇ,
ਪੇਟ ਸਾਫ ਹੋ ਗਿਆ ਮੁੰਡਾ ਮੇਰਾ। ਹਾਂ, ਚਿਕਨੀ ਇਹ ਮੇਰੀ ਚਿਕਨੀ, ਮੇਰੀ ਚਿਕਨੀ।
ਪਹਿਲਾਂ ਆਪਾਂ ਦੁੱਧ ਕਰਕੇ ਦੇ ਦਈਏ ਸਨਵੀਰ ਨੂੰ ਗਰਮ। ਮੇਰਾ ਮੁੰਡਾ ਨਾ ਦੁੱਧ ਧੋਣਾ ਰਵੇ ਬਸ।
ਚਾਚਾ ਕੰਮ ਤੇ ਜਾਂਦਾ ਹੁੰਦਾ।
ਮਹੀਨਾ ਹੀ ਹੋ ਗਿਆ, ਗਿਆ ਹੀ ਨਹੀਂ ਕੰਮ ਤੇ।
ਹਾਂ।
ਵੀ ਅੱਜ ਅਸੀਂ ਆਪਣੀ ਤੁਹਾਨੂੰ ਚਾਚੀ ਦਿਖਾਣੇ ਆ। ਮੰਮੀ ਸਾਡੀ ਨਾਨੀ ਆ।
ਨਾਨੀ ਆ, ਨਾਨੀ ਤੁਹਾਡੀ ਨਾਨੀ ਲੱਗਦੀ
ਆਹੋ, ਨਾਨੀ।
ਨਾਨੀ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰੀ ਚਾਚੀ।
ਹੋਰ ਤੁਸੀਂ ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਹਾਂ।
ਹੋਰ ਵੀਰਾਂ ਨੀ ਸਭ ਠੀਕ ਠਾਕ ਘਰੇ? ਫੈਮਿਲੀ ਠੀਕ ਆ?
ਸਭ ਠੀਕ ਠਾਕ, ਸਭ ਠੀਕ ਠਾਕ।
ਆਹ ਦੇ ਚਾਚੀ ਆ ਗਈ ਵਿੱਚ।
ਚਲੋ ਕਿਰਪਾ ਹੀ ਚਾਹੀਦੀ ਆ, ਸਭ ਵਧੀਆ ਠੀਕ ਠਾਕ ਘਰੇ।
ਤੇ ਮੈਂ ਚਾਚੇ ਨੂੰ ਵੀ ਲੈ ਲੈਣਾ ਸੀ।
ਤੁਸੀਂ ਵੀ ਸਾਰੇ ਜਾਣੇ ਸਤਿ ਸ੍ਰੀ ਅਕਾਲ ਕਰਿਓ ਜੀ ਸਾਡੀ ਨਾਨੀ ਨੂੰ।
ਸਤਿ ਸ੍ਰੀ ਅਕਾਲ।
ਠੀਕ ਆ, ਨਾਨੀ ਨਾਨੀ ਨੂੰ।
ਹਾਂ ਹਾਂ, ਨਾਨੀ।
ਤੁਹਾਡੀ ਨਾਨੀ ਤੇ ਮੇਰੀ ਚਾਚੀ।
ਤੇ ਉਧਰ ਦੀਦੀ ਹੁਣੀ ਤਿਆਰ ਹੁੰਦੇ ਪਏ ਆ ਤੇ ਅਸੀਂ ਹੁਣ ਜਾਣ ਦੀਆਂ ਤਿਆਰੀਆਂ ਕਰਦੇ ਪਏ ਘਰ ਨੂੰ।
ਹਾਂ।
ਤੇ ਸਾਡੀ ਨਾਨੀ ਥੋੜੀ ਬਿਮਾਰ ਹੋ ਗਈ ਸੀਗੇ ਤੇ ਇਸ ਕਰਕੇ ਉਹਨਾਂ ਨੂੰ ਇੱਕ ਨਾਨੀ ਨੂੰ ਲੈ ਕੇ ਗਏ ਆ ਨੂਰ ਮਹਿਲ ਉਹਨਾਂ।
ਇੱਕ ਨਾਨੀ ਨੂੰ ਲੈ ਕੇ ਗਏ,
ਇੱਕ ਨਾਨੀ ਨੂੰ ਗੋਲ ਬਣ ਗਿਆ ਨਾ।
ਹਾਂਜੀ, ਨੂਰ ਮਹਿਲ ਲੈ ਕੇ ਗਏ ਆ।
ਇੱਕ ਨੂੰ ਸਾਡੇ ਕੋਲ ਬਿਠਾ ਗਏ।
ਇੱਕ ਨੂੰ ਸਾਡੇ ਕੋਲ ਬਿਠਾ ਕੇ ਕਿ ਸਾਡਾ ਦਿਲ ਲੱਗਾ ਰਵੇ, ਤੇ ਦੂਜੇ ਨਾਨੀ ਨੂੰ ਲੈ ਕੇ ਗਏ। ਉਹਨਾਂ ਨੂੰ ਨਾ ਥੋੜਾ ਫੀਵਰ ਜ਼ਿਆਦਾ ਹੋਣ ਲੱਗ ਗਿਆ ਸੀ, ਇਸ ਕਰਕੇ ਵਿਕਰਮ ਲੈ ਕੇ ਗਏ ਆ। ਉਹਨਾਂ ਨੇ ਬਸ ਚਾਹ ਹੀ ਪੀਤੀ ਆ, ਬਸ ਚਾਹ ਪੀ ਕੇ ਨਾਲ ਹੀ ਮਿੰਟੋ ਮਿੰਟ।
ਉਸ ਜੇ ਭੰਨੀ ਵੀਰੇ ਜ਼ਿਆਦਾ ਹੋ ਗਿਆ ਆ ਜਿਹੜਾ ਠੰਡਾ ਉੱਚ ਪਾ ਦੇ।
ਓਏ ਹੋਏ, ਅੱਛਾ ਠੀਕ ਆ, ਪਾ ਦਿੰਦੀ। ਹਾਂਜੀ ਗਾਇਸ, ਹੁਣ ਆਪਾਂ ਲੈਣ ਚੱਲੇ ਆ ਜੀ ਚੀਜ਼ੀਆਂ। ਚੀਜ਼ੀਆਂ ਦਿਲ ਕਰਦਾ ਖਾਣ ਨੂੰ।
ਆ ਚੀਜ਼ਾਂ ਖਾਈਏ। ਕੀ ਖਾਣਾ ਤੁਸੀਂ? ਸਤਿ ਸ਼੍ਰੀ ਅਕਾਲ ਜੀ। ਹੁਣ ਇੱਥੋਂ ਖਾ ਲੈਣਾ ਆ ਨਾਰਮਲ ਜਿਹਾ। ਨੂਰ ਮਹਿਲ ਜਾਵਾਂਗੇ ਹੁਣ। ਨਿਆਣੇ ਠੀਕ ਆ? ਹਾਂਜੀ, ਤੁਹਾਨੂੰ ਵੀ ਜੀ। ਸਤਿ ਸ਼੍ਰੀ ਅਕਾਲ ਜੀ।
ਹੁਣ ਅਸੀਂ ਜਾ ਰਹੇ ਹਾਂ ਚੀਜ਼ਾਂ ਲੈਣ।
ਠੀਕ ਠਾਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਾਰੀਆਂ ਬੋਲੀਆਂ।
ਮੈਨੂੰ ਸਾਰੀਆਂ ਹੀ ਜਾਣਦੀਆਂ। ਸੋ ਮੈਂ ਨਾ ਚੀਜ਼ ਖਾਣ ਆਈ ਆ, ਮੈਂ ਕਿਹਾ ਯਾਰ ਕੁਛ ਖਾ ਲਈਏ, ਪੀ ਲਈਏ।
ਮੈਂ ਬਾਹਰ
ਤੇ ਤੁਸੀਂ ਕੀ ਖਾਣਾ?
ਇੰਜੋਏ ਕਰੀਏ, ਦੇਖਦੇ ਆ ਸ਼ਾਪ ਤੇ ਜਾ ਕੇ ਕੀ ਖਾਈਏ।
ਤੁਸੀਂ ਕੀ ਖਾਣਾ? ਚਲੋ, ਇੱਥੇ ਚੱਕੀ ਚੱਲਦੀ।
ਆਟੇ ਦੀ ਚੱਕੀ ਲੱਗਦੀ ਹੈ ਨਾ।
ਹਾਂ, ਆਟੇ ਦੀ ਚੱਕੀ ਆ। ਤੇ ਮੈਂ ਚੱਲੀ ਆ ਕੁਛ ਖਾਣ ਯਾਰ, ਭੁੱਖ ਬਹੁਤ ਲੱਗ ਰਹੀ ਸੀ। ਤੇ ਮੈਂ ਕਿਹਾ ਮੈਂ ਤਾਂ ਦੀਦੀ ਚੱਲਦੀਆਂ ਆ। ਤੇ ਉੱਧਰ ਸਾਰੇ ਜਾਣੇ ਬੈਠੇ ਹੋਏ ਆ, ਮੰਮੀ ਹੁਣੀ ਗੱਲਾਂ ਬਾਤਾਂ ਮਾਰਦੇ ਪਏ ਸੀਗੇ। ਲਓ ਜੀ, ਮੈਨੂੰ ਲੱਗਦਾ ਦੁਕਾਨ ਨਹੀਂ ਖੁੱਲੀ, ਖੁੱਲੀ ਖੁੱਲੀ ਦੁਕਾਨ ਖੁੱਲੀ ਆ।
ਮੈਨੂੰ ਲੱਗਾ ਪਹਿਲਾਂ ਸੌਰਵ ਨੇ ਦੇਖੋ ਨਾ ਗ੍ਰੀਨ ਜੈਕਟ ਪਾਈ ਸੀ।
ਹਾਂ,
ਪਹਿਲਾਂ ਉਹ ਨਾ ਥੋੜਾ ਨੀਚੇ ਜਿਹੇ ਸੀਗੇ ਉਹਨਾਂ ਦੀ, ਮੈਨੂੰ ਏਦਾਂ ਲੱਗਾ, ਮੈਂ ਕਿਹਾ ਸੌਰਵ ਖੜੇ ਨੇ।
ਆਹੋ ਆਹੋ, ਹਾਂ। ਅੱਛਾ,
ਉਹ ਦੂਜੀ ਦੁਕਾਨ ਤੇ ਚੱਲੀਏ, ਉਹ ਵਾਲੀ ਜਿੱਥੋਂ ਕੱਲ ਸਮਾਨ ਲਿੱਤਾ ਸੀ।
ਕਿਹੜੀ? ਚਲੋ ਚਲੋ, ਉੱਧਰ ਚੱਲ ਜਾਂਦੇ ਆ। ਸੋ ਮੈਂ ਲੈ ਆਵਾਂ ਜੀ ਸਮਾਨ ਖਾਣ ਪੀਣ ਵਾਲਾ, ਫਿਰ ਆਪਾਂ ਤੁਹਾਨੂੰ ਦਿਖਾਣੇ ਆ ਉਧਰਲੀ ਸਾਈਡ ਦਾ ਵਿਊ। ਕਹਿੰਦੇ ਇੱਥੇ ਨਵਾਂ ਜਿਹੜਾ ਉਹ ਬਣ ਗਿਆ ਆ, ਪੁਲ ਬਣ ਗਿਆ ਆ ਉੱਪਰ ਨੂੰ।
ਖੂਹ ਪੁੱਲ ਵੀ ਤੇ ਖੂਹ ਵੀ ਕਹਿ ਰਹੇ ਨੇ ਹੁਣ।
ਹਾਂ, ਹਾਈਵੇ ਬਣ ਰਿਹਾ ਨਾ ਇੱਥੇ, ਹਾਈਵੇ ਬਣ ਗਿਆ ਆ। ਤੇ ਕਰਦੇ ਗੱਲ। ਲੈਣ ਆ ਗਏ ਆ ਜੀ ਕੁਰਕੁਰੇ, ਕੁਰਕੁਰੇ ਖਾਈਏ ਕਹਿੰਦੇ ਕੁਰਕੁਰੇ। ਅਲ ਦੀਦੀ, ਤੁਸੀਂ ਆਪਣੇ ਲਈ ਤਾਂ ਮੈਂ ਆਪਣੇ ਲਈ। ਕੁਰਕੁਰੇ ਰਾਹ 'ਚ ਨਹੀਂ ਖਾਣੇ ਆਪਾਂ, ਘਰੇ ਜਾ ਕੇ ਖਾਵਾਂਗੇ ਹਨਾ, ਘਰੇ ਜਾ ਕੇ ਖਾਵਾਂਗੇ, ਕਿਉਂਕਿ ਇੱਥੇ ਤਾਂ ਸਾਰੇ ਬਾਹਰ ਗਲੀ 'ਚ ਦੇਖੀ ਜਾਂਦੇ ਪਏ ਆ।
ਚੀਅਰਸ ਕੁਰਕੁਰੇ।
ਤੇ ਫੋਨ ਵੀ ਬੰਦ ਕਰਨਾ ਪੈਣਾ।
ਕਦੀ ਦੇਖਿਆ ਨਹੀਂ ਹੋਣਾ ਉਹਨਾਂ ਨੇ।
ਇੱਥੇ ਦੇਖੋ ਮੇਲਾ, ਇੱਥੇ ਸਾਡੇ ਮੇਲਾ ਲੱਗਾ ਸੀਗਾ ਰਾਤ। ਅਸੀਂ ਮਾਮੇ ਨੂੰ ਲੱਗੇ ਆ ਪੁੱਛਣ ਸਬਜ਼ੀ ਬਾਰੇ।
ਸਬਜ਼ੀ ਲੈਣੀ ਆ ਕੋਈ?
ਮਾਮੇ ਨੂੰ ਸਬਜ਼ੀ ਪੁੱਛਦੇ ਆ, ਸਬਜ਼ੀ ਸਬਜ਼ੀ ਸਬਜ਼ੀ। ਮਾਮਾ ਬੋਲਦੇ ਹੀ ਨੀ। ਲੈਣ ਲੱਗੇ ਆ ਜੀ ਸਬਜ਼ੀ, ਤੇ ਮਾਮੇ ਹੁਣੀ ਬੈਠੇ ਸੀਗੇ। ਅਕਸਰ ਤੁਸੀਂ ਇਹਨਾਂ ਨੂੰ ਜਾਣਦੇ ਹੀ ਹੋਵੋਗੇ,
ਸੌਰਵ ਬਲੌਗਰ, ਸੌਰਵ ਬਲੌਗਰ ਦੀ ਘਰ ਵਾਲੀ।
ਸੌਰਵ ਸਰ, ਹਾਂ ਸੌਰਵ, ਆਪਣੇ ਸੌਰਵ ਭਾਜੀ ਜਿਹੜੇ ਸੀ ਉਹਨਾਂ ਦੀ ਵਾਈਫ ਆ। ਤੇ ਮੈਂ ਕਿਹਾ ਅੱਜ ਦਰਸ਼ਨ ਤੁਹਾਨੂੰ ਕਰਾ ਹੀ ਦਈਏ, ਆਪਾਂ ਦੱਸਿਆ ਨਹੀਂ।
लेना दसो वीडियो वायरल कर देगा पर।
ਚ ਬੁਰਾ ਬੋਲਿਆ।
ਅੰਕਲ, ਕੀ ਕੀ ਸਬਜ਼ੀ?
ਅੰਕਲ, ਅਸੀਂ ਵਾਇਰਲ ਨਹੀਂ ਕਰਦੇ।
अच्छा, उस उधर चल, बंद करो ना, फिर बताता हूँ।
ਅੰਕਲ, ਸਬਜ਼ੀ ਕੀ ਕੀ? ਬੰਦ ਕਰਤਾ,
हाँ, वो अब चला रहा है कुरिए। चल, आलू ले लो।
ਚਲੋ ਬੰਦ ਕਰ ਦੋ।
ਬੰਦ ਕਰਤਾ।
ਚਲੋ ਕਰ ਦੋ,
ਹਾਂਜੀ,
आप पूछो। अच्छा, नहीं नहीं, मैं
ਚਲੋ ਕਰ ਦੋ ਬੰਦ।
ਕੀ ਕੀ ਆ?
समझ रहे।
ਕੀ ਕੀ ਅੰਕਲ?
कर दिया अब।
आलू है, मटर है, गोभी है। खुला पैसे दे दो ना।
अंकल, जैसे पहले टोन में बोला था ना, वैसे बोलो।
तो बोलूँगी।
आलू है, मटर है, प्याज है।
कोई बात नहीं अंकल, आप बोलो, कोई चक्कर नहीं, कोई मसला नहीं है।
हाँ, तो उसको कह रहा है ना।
ਅਰੇ ਅੰਕਲ ਨੇ ਮੈਨੂੰ ਲਿਫਾਫਾ ਦੇਤਾ, ਸਬਜ਼ੀ ਦਿੱਤੀ ਨਹੀਂ।
कहाँ है?
ਲਿਫਾਫਾ ਆਪਾਂ ਨੂੰ ਮਿਲ ਚੁੱਕਿਆ ਆ।
नहीं है 30 रुपया, खुला ही दे दो ना।
ਸਬਜ਼ੀ ਮਿਲੀ ਨਹੀਂ।
ਸਬਜੀ।
ना है, देखो झूठ बोलूंगा।
ਉਹ ਕਹਿੰਦੇ ਸਬਜ਼ੀ ਪਹਿਲਾਂ ਪਸੰਦ ਕਰ।
हाँ पहले। हाँ चलो कोई ना, कल दे देंगे बस, अभी ले जाएंगे कहाँ से, मतलब हम सब दिए देखने आएंगे। हाँ पकांडा स्टाइल है वो।
ਚਲੋ ਸਬਜੀ ਕਿਹੜੀ ਲੈਣੀ ਦੇਖ ਲਓ।
हाँ सब्जी बोलो।
ਅੰਕਲ ਜੀ ਬੋਲਣਾ ਬੋਲਣਾ।
आलू है, आलू लो, मटर लो, गोभी लो, सालगम लो, बताऊं लो, बंद गोभी लो,
ਬਹੁਤ ਵਧੀਆ ਅੰਕਲ, ਬਹੁਤ ਵਧੀਆ।
हलवा कद्दू लो, घिया कद्दू लो, शिमला मिर्च लो, जीवी कर लो, यही बोलते हैं, रोज का काम है।
ਜੀ ਜੀ, ਬਿਲਕੁਲ ਬਿਲਕੁਲ ਅੰਕਲ।
लो बाबू आलू इधर से निकालो।
ਕੀ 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 ਲੈਣਾ ਦੱਸੋ ਤੁਸੀਂ,
ਤੁਸੀਂ ਦੇਖ ਲਓ ਜੋ ਬਣਾਉਣਾ, ਫਿਰ ਕੀ ਖਾਣਾ ਸ਼ਾਮ ਨੂੰ
ले
ਕਿਉਂਕਿ ਅਸੀਂ ਤਾਂ ਚੱਲ ਜਾਣਾ।
ਤੁਸੀਂ ਦੱਸੋ।
ਜਿਮੀ ਕੰਦ ਤੇ ਜੀ ਆਪਾਂ ਚੱਲੇ ਆ ਜੀ ਇੱਧਰ ਹੁਣ ਆਪਣੇ ਘਰੇ।
आलू।
ਇਸ ਕਰਕੇ
ਸਾਹ ਦੇ ਰੋਡ ਬਣੇ ਆਹ ਮੇਨ ਬਣਿਆ ਨਾ ਰੋਡ ਹੁਣ, ਹਾਈਵੇ
ਘਰੇ ਸਬਜ਼ੀ ਰੱਖ ਕੇ ਫਿਰ ਚੱਲਦੇ। ਮੈਂ ਆਵਾਂ?
ਹਾਈਵੇ ਬਣਿਆ ਨਾ।
ਚਲੀਏ ਇੱਧਰ। ਵਲੌਗ ਬਣਾਈ ਗਏ ਅਸੀਂ ਆਤੇ ਕਰ।
ਆਹ ਲੈ ਫੜ, ਚਾਚੀ ਨੂੰ ਦੇ ਦੇ।
ਅਸੀਂ ਨਾ ਇੱਥੇ ਖੜੇ, ਅਸੀਂ ਬਲੌਗ ਬਣਾਇਆ ਅੰਕਲ ਦਾ ਸਬਜ਼ੀਆਂ ਵਾਲੇ ਦਾ।
ਅੱਛਾ।
ਆਲੂ ਲੋ, ਮਟਰ ਲੋ, ਪਿਆਜ਼ ਲੋ, ਜਿਮੀ ਗੰਦ ਲੋ। ਉਹ ਅੰਕਲ ਏਦਾਂ ਬੋਲੇ। ਆਹ ਦੇ ਕਿੱਦਾਂ ਖੇਡਦਾ।
ਉਹ ਭੈਣ ਜਰਾਬਾਂ ਬਈ ਮੁੰਡਾ ਫਿਰ ਰੋਈ ਜਾਂਦਾ ਸੀ।
ਸ਼ਕਰਕੰਡੀ ਲਓ।
ਹਾਂਜੀ, ਸ਼ਕਰਗੰਦੀ।
ਸ਼ਕਰਕੰਡੀ ਵੀ ਲਓ। ਕੰਡੀ ਕਹਿੰਦਾ ਸੀ।
ਆਹਾਂ ਅਸੀਂ ਸਬਜ਼ੀਆਂ ਲੈ ਲਈਆਂ ਦੇ, ਲਸਣ, ਉਹ ਸੌਰੀ ਧਨੀਆ, ਟਮਾਟਰ, ਮਟਰ, ਗੋਭੀ, ਆਲੂ, ਮਤਲਬ ਸਾਰਾ ਕੁਝ ਆਪਾਂ ਫਰੈਸ਼ ਸਬਜ਼ੀ ਲੈ ਆਂਦੀ ਆ।
ਲਸਣ, ਧਨੀਆ ਪਿਆ।
ਹੁਣ ਆਪਾਂ ਇਹ ਬਣਾਉਣੀ ਆ। ਓਕੇ ਠੀਕ ਹੈ ਗਾਇਸ।
ਗਾਇਸ ਠੀਕ ਆ।
ਆ ਸਾਡੇ ਮਿਲ ਗਏ ਜੀ ਫੈਨ ਛੋਟੇ ਛੋਟੇ
ਹਾਂਜੀ ਆਪਾਂ ਚੱਲੇ ਆ ਜੀ। ਤੁਸੀਂ ਸਾਡੇ ਪਿੰਡ ਦਾ ਵਿਊ ਦੇਖ ਸਕਦੇ ਹੋ।
ਖੇਤਾਂ ਵੱਲ।
ਤੁਹਾਨੂੰ ਪਤਾ ਹੀ ਆ ਕਿ ਉੱਥੇ ਆਪਾਂ ਪਿੰਡ 'ਚ ਘੱਟ ਘੁੰਮੀਦਾ ਆ, ਇਸ ਕਰਕੇ ਆਪਾਂ ਸੋਚਿਆ ਵੀ ਚੱਲ ਆਪਾਂ ਇੱਧਰ ਨੂੰ ਘੁੰਮ ਆਉਂਦੇ। ਮੰਮਾ ਕੀ ਹੋ ਗਿਆ?
ਰੋਟੀ ਚ ਵੜ ਜਾ ਕਿਤੇ।
ਆ ਲੜਾ। ਤੇ ਆਪਾਂ ਸੋਚਿਆ ਵੀ ਚੱਲ ਆਪਾਂ ਥੋੜਾ ਜਿਹਾ ਪਿੰਡ ਦਾ ਵਿਊ ਵਗੈਰਾ ਵੇਖ ਕੇ ਆਈਏ।
ਰੀਤਾ ਸਾਗ, ਸਾਗ।
ਤੇ ਕਿਹੜਾ ਆਹਾ?
ਸਾਗ ਤੋੜ ਲਈਏ।
ਅੱਛਾ ਠੀਕ ਆ। ਮੰਮੀ ਆ ਕੀ ਇੱਧਰ ਲੱਗਾ? ਅੱਛਾ ਆਲੂ।
ਮੂਲੀ।
ਸੋ ਗਾਇਸ ਇੱਧਰ ਮੂਲੀਆਂ, ਆਲੂ।
ਇੱਧਰ ਆ ਆ ਰਹੀ ਆ।
ਓ ਮਾਈ ਗੋਡ ਗਾਇਸ, ਕਹਿੰਦੇ ਮੂਲੀਆਂ ਦੇਖੋ ਲੱਗੀਆਂ ਹੋਈਆਂ ਹੈ। ਮੇਥੀ ਕਿੱਥੇ ਆ? ਪਾਲਕ ਵੀ ਆ, ਮੇਥੀ ਵੀ ਆ। ਓ ਓਕੇ ਓਕੇ।
ਵਾਹ ਮੂਲੀ।
ਹਾਂ
ਦੋ ਦਿਨ ਹੋ ਗਏ ਨਹੀਂ ਬੀਜਿਆ ਰਾ ਸਾਹਮਣੇ।
ਸਭ ਮਤਲਬ ਲਸਣ ਵਗੈਰਾ, ਧਨੀਆ, ਮਤਲਬ A to G, ਮਤਲਬ ਸਭ ਕੁਛ ਆ, ਐਵਰੀਥਿੰਗ ਸਭ ਕੁਛ।
ਇਹ ਕੋਠੀ ਵੀ ਨਹੀਂ ਲਾਇਆ ਹੈਗਾ।
ਤੇ ਸੋ ਆਹ ਦੇਖੋ ਕਿੰਨਾ ਸੋਹਣਾ ਪਿੰਡ ਦਾ ਵਿਊ ਲੱਗ ਰਿਹਾ।
ਵਾਓ, ਵਿਊ ਕਿੰਨਾ ਸੋਹਣਾ।
ਮੇਰੀ ਇੱਥੇ ਫੋਟੋ ਖਿੱਚਿਓ ਏਦਾਂ ਹੀ, ਇੱਥੋਂ ਖਿੱਚਣੀ ਆ ਦੇ, ਏਦੀ ਵਲੌਗ ਚੱਲਦੇ ਚ ਇੱਥੋਂ ਖਿੱਚਣੀ ਆ।
ਹਾਏ ਨੀ ਪੀਤੀਏ, ਮੈਂ ਤਾਂ ਅੱਜ ਸਾਗ ਹੀ ਨਹੀਂ ਦੇਖਿਆ ਵਿਆਹੀ ਦਾ। ਮੈਂ ਕਿਹਾ ਵਿਆਹੀ ਦਾ ਤਾਂ ਮੈਂ ਆ ਦੇ ਅੱਜ ਦਾ ਘੁੰਮਣ ਲੱਗੀ।
ਆ
ਫਲੈਸ਼ ਵੱਜੀ ਸੀ।
ਸੋ ਮੈਂ ਨਾ ਫਲੈਸ਼ ਨੂੰ ਕੀ ਕਰਨਾ ਆਪਾਂ।
ਠੀਕ ਆ ਜਾ ਇੱਧਰ ਨੂੰ।
ਤੇ ਹੁਣ ਅਸੀਂ ਚੱਲੇ ਆ ਜੀ।
ਹਾਂ ਕੁੜੀ।
ਸ਼ਾਇਦ ਹੀ ਖਿੱਚ।
ਗਾਇਸ, ਆਪਾਂ ਚੱਲੇ ਘਰ ਨੂੰ।
ਆਹ ਹਾਏ, ਮੇਰਾ ਪੈਰ ਮੁੜ ਗਿਆ ਰੀਲ ਬਣਾਉਂਦੀ ਦਾ ਗਾਈਜ਼।
ਹਾਂ, ਗਿੱਟਾ
ਹਾਏ ਮੇਰੇ ਮਾਲਕਾ।
ਗਾਇਜ਼, ਮਿੱਟੀ
ਗਿੱਟਾ ਮਰੋੜ ਕੇ ਬਹਿ ਗਈ।
ਗਾਈਜ਼, ਮੇਰਾ ਗਿੱਟਾ ਮੁੜ ਗਿਆ ਇੱਥੇ।
ਤੋੜਦੀ ਉਹਨਾਂ ਦੀ ਸਾਰੀ।
ਮੰਮੀ, ਆਪਣੇ ਜੁੱਤੀਆਂ ਬੜੀਆਂ ਖੜਕਣੀਆਂ, ਲੋਕਾਂ ਨੇ ਕਹਿਣਾ ਇੱਥੇ ਸਾਡੇ ਆਲੂ ਪੱਟਣ ਆਈਆਂ।
ਇਹ ਆਲੂ ਪੱਟਣ, ਹਜੇ ਆਲੂ ਹੋਏ ਨਹੀਂ ਤਾਂ ਪੱਟਣੇ ਕਿੱਥੇ ਆ ਇਹ?
ਆ ਲੈ,
ਹਜੇ ਤਾਂ ਵਿਚਾਰੇ ਹੋਏ। ਇਹ ਪਤਾ ਕਿਹੜੇ ਆਲੂ ਆ?
ਧਿਆਨ ਨਾਲ। ਹਾਂ
ਇਹ ਪਤਾ ਕਿਹੜੇ ਆ? ਹੁਣ ਸਿਆਲੂ ਪੱਟ ਹੋ ਗਏ, ਹਾੜੂ ਆਲੂ ਆ ਹਾੜੂ।
ਹਾਂ, ਅੱਛਾ ਚਲੋ, ਤੁਹਾਡੀ ਫੋਟੋ ਖਿੱਚਦੀ ਆ, ਕਿੱਧਰ ਨੂੰ ਕਰੋ।
ਇਹ ਗਰਮੀਆਂ ਗਰਮੀਆਂ 'ਚ ਪੱਟ ਹੋਣੇ ਆ।
ਦੀਦੀ, ਸਾਡੀ ਇਹ ਤਾਂ ਦੋਨਾਂ ਦੀ ਖਿੱਚਿਓ ਫੋਟੋ, ਠੀਕ ਆ?
ਲੈ, ਮੈਂ ਤੈਨੂੰ ਦੱਸਦੀ ਆ।
ਇੱਕ ਮਿੰਟ,
ਚਲ ਆ ਜਾਓ, ਆਪਾਂ ਫੋਟੋ ਖਿੱਚੀਏ ਤਿੰਨਾਂ ਜਾਣੇ।
ਇੱਧਰ ਨੂੰ ਖੜੋ, ਇੱਧਰ ਨੂੰ ਵਿਊ ਸੋਹਣਾ ਹੁੰਦਾ।
ਐਸੇ।
ਐਸੇ ਕਾਕਾ ਨੀ ਦਿਖਦਾ।
ਠੀਕ। ਕਾਕਾ ਬੜਾ ਭੈਣ ਦੇਖ ਲਾ।
ਚਲੋ ਜੀ।
ਖਿੱਚ ਤੇ
ਸੋ ਆ ਦੇਖੋ ਸਾਡਾ ਇੱਥੇ ਫੇਮਸ ਟੈਂਕ।
ਆ ਜਿਹੜੇ ਆਲੂ ਆ ਨਾ, ਹਾਂ, ਤੈਨੂੰ ਬਲੌਗ
ਟੈਂਕ ਵਾਲੀ ਕੋਠੀ।
ਹਾਂ,
ਆ ਬਣਾ ਤੈਨੂੰ। ਆਹ ਦੇਖ, ਆਹ ਹੈਗੇ ਆ ਹਾੜੂ ਆਲੂ।
ਅੱਛਾ, ਠੀਕ ਆ।
ਇਹ ਪੱਟ ਹੋਣੇ ਗਰਮੀਆਂ ਨੂੰ, ਜਦੋਂ ਭਰ ਗਰਮੀ ਹੋਣੀ ਆ।
ਹਾਂ ਹਾਂ ਹਾਂ, ਤੁਸੀਂ ਇੱਧਰ ਨੂੰ ਆ ਜਾਓ, ਆ ਜਾਓ ਇੱਧਰ ਨੂੰ, ਉੱਧਰ ਨੂੰ ਚੱਲ ਜਾਓ ਮੰਮੀ ਵੱਲ।
ਸਿਆਲਾਂ ਦੇ ਜਿਹੜੇ ਆਲੂ ਆ ਨਾ, ਉਹ ਪੱਟ ਹੋ ਗਏ ਆ, ਉਹ ਪੱਟ ਹੋ ਗਏ ਆ। ਇਹ ਹੈਗੇ ਹਾੜੂ, ਇਹ ਗਰਮੀਆਂ 'ਚ ਪੱਟ ਹੋਣੇ ਇਹਨਾਂ ਨੂੰ, ਹੁਣ
ਅੱਛਾ, ਠੀਕ ਆ।
ਚਲੋ ਅੱਗੇ ਚੱਲੀਏ।
ਗਾਂਹ ਪੱਟ ਹੋਣੇ ਹੁਣ ਨੂੰ।
ਹੁਣ ਅੱਗੇ ਆਪਣੇ ਕੀ ਉੱਥੇ ਖੂਹ ਆ?
ਆਪਾਂ ਇੱਧਰ ਨੂੰ ਨਿਕਲ ਜਾਈਏ, ਇੱਧਰ ਦੀ।
ਕਿੱਧਰ ਨੂੰ? ਚਲੋ
ਚਲੋ ਆ
ਹਾਂ, ਪੂਰਾ ਖੇੜਾ ਘੁੰਮ ਕੇ ਆਉਂਦੇ ਆ।
ਚਲੋ।
ਖੇੜਾ ਘੁੰਮ ਕੇ, ਖੇੜਾ ਤਾਂ ਬਹੁਤ ਬੜਾ ਆ, ਪਰ ਇਹ ਕਹਿੰਦੇ।
ਆਹੋ, ਤਾਂ ਘਾਟੀਆਂ ਬਹੁਤ ਚੜ ਕੇ ਤਾਂ ਨੂੰ ਆ।
ਹਾਏ, ਕੀੜਿਆਂ ਦੀ ਲਾਈਨ ਚੱਲਦੀ ਆ ਉਹ ਕਿੱਥੇ ਤੱਕ ਹਨਾ,
ਹਾਂ ਹਾਂ, ਇਹਨਾਂ ਤੇ ਪੈ ਵੱਡੇ ਵਡੇਰੇ ਨਾ,
ਹਾਂ, ਕੀੜਿਆਂ ਦੀ ਲਾਈਨ ਦੇਖੋ,
ਕਿੱਡੀ ਲੰਬੀ ਆ।
ਇਹਨਾਂ ਤੇ ਨਾ ਪੈਰ ਰੱਖਿਓ।
ਉਹ ਉੱਥੇ ਤੱਕ, ਉਹ ਅੱਗੇ ਵੀ ਆ।
ਆਹ ਵੇਖੋ,
ਗਾਇਸ, ਗਾਇਸ, ਇਹਨਾਂ ਤੇ ਪੈਰ ਨਾ ਰੱਖਿਓ ਐਸੇ।
ਓਕੇ ਓਕੇ। ਏ ਮੰਮੀ ਦੇਖੋ, ਬੱਲੇ।
ਸਾਡੇ ਵਰਗੇ ਡਿੱਗ ਜਾਣ।
ਏ ਆ ਜਾ, ਆ ਜਾ।
ਉਹ ਤੁਹਾਡੀ ਵਾਰੀ।
ਮੈਂ ਤਾਂ ਨਹੀਂ ਆਉਂਦੀ, ਮੈਂ ਤਾਂ ਅੱਗੇ ਗਿੱਟਾ ਮੁੜ ਗਿਆ ਮੇਰਾ।
ਹੁਣ ਤੇਰੀ ਇਹ ਤੂੰ ਨਹੀਂ ਡਿੱਗਦੀ।
ਨਹੀਂ ਡਿੱਗਦੇ।
ਨਹੀਂ ਭਰਾਵਾ, ਆ ਤੇ ਮੇਰੀ ਇੱਥੇ ਆ ਦੇ।
ਵਾਓ, ਇਹ ਸਾਡੀ ਲਾਈਨ ਇੱਥੇ ਸੋਹਣਾ ਲੱਗ ਰਿਹਾ ਨਾ, ਕਿੰਨਾ ਗ੍ਰੀਨਰੀ ਵਿਊ ਹਨਾ,
ਹਾਂ
ਆਪਾਂ ਤਾਂ ਇੱਥੇ, ਹਾਂ, ਗ੍ਰੀਨ ਗ੍ਰੀਨ ਵਿਊ ਆ।
ਵਾਓ, ਫਰੈਸ਼ ਫਰੈਸ਼ ਫੀਲ ਹੋ ਰਿਹਾ ਹਨਾ।
ਹਾਂ, ਅੰਦਰ ਤਾਂ ਘੁੱਟਣ ਜੀ ਚ ਬੈਠੇ ਆਪਾਂ ਸਵੇਰ ਦੇ ਐਵੇਂ।
ਹਾਂ, ਆ ਦੇ ਇੱਧਰ ਦੇਖ ਕਿੰਨਾ ਵਧੀਆ ਸਾਰਾ।
ਕੱਲ ਦੇ ਬੈਠੇ ਕਿੰਨਾ ਫਰੈਸ਼ ਫੀਲ ਹੋ ਰਿਹਾ ਨਾ ਇੱਥੇ ਆ ਕੇ।
ਕੁੰਡਾ ਲਾਉਂਦਾ ਸੀ, ਕੁੰਡਾ ਲਾਉਂਦਾ ਸੀ।
ਹਾਂਜੀ ਹਾਂਜੀ।
ਆ ਜਾ,
ਓਕੇ, ਚਲੋ ਜੀ।
ਆ ਜਾ, ਆ ਜਾ। ਬੱਟੇ ਬੱਟੇ ਜਾਣ ਵਾਲੀਏ,
ਆ ਤੁਰਿਆ ਵੱਟੇ ਵੱਟੇ ਜਾਣ ਵਾਲੀਏ।
ਬੱਟੇ ਬੱਟੇ ਜਾਣ ਵਾਲੀਏ, ਸਾਨੂੰ ਬੱਟੇ ਬੱਟੇ ਜਾਣ ਵਾਲੀਏ, ਸਾਨੂੰ ਦੇ ਜਾ ਐਡਰੈਸ ਆਪਣੇ ਪਿੰਡ ਦਾ।
ਮੰਮੀ, ਤੁਸੀਂ ਪਿੱਛੇ ਨੂੰ ਆਓ ਫੇ। ਹਾਂ ਮੰਮੀ ਅੱਜ ਸਾਡੇ ਨਾਲ ਦੇਖੋ ਖੱਪ ਪਾਉਂਦੇ ਪਏ। ਅਸੀਂ ਯਾਰ
ਬੱਟੇ ਬੱਟੇ ਜਾਣ ਵਾਲੀਏ, ਸਾਨੂੰ ਆਪਣੇ ਪਿੰਡ ਦਾ
ਭੂਆ ਜੀ ਧਿਆਨ ਨਾਲ।
ਸਾਡਾ ਹਿਸਾਬ ਦੇਖ ਲਓ ਵੀ ਏਦਾਂ ਦਾ ਆ ਵੀ ਅਸੀਂ
ਐਡਰੈਸ ਦੇ ਜਾ, ਸਾਨੂੰ ਪਿੰਡ ਦਾ ਐਡਰੈਸ ਦੇ ਜਾ ਆਪਣੇ ਦਾ। ਬੱਟੇ ਬੱਟੇ ਜਾਣ ਵਾਲੀਏ।
ਆ ਹੈ। ਮੰਮੀ, ਮੈਂ ਕੀ ਕਹਿੰਦੀ, ਮੈਂ ਕਿਹਾ ਦੇਖ ਲਓ ਵੀ ਆਪਣਾ ਹਿਸਾਬ ਏਦਾਂ ਦਾ ਕਿ ਮੈਂ ਮੰਮੀ ਤੋਂ ਬਿਨਾਂ ਪੁੱਛੇ ਤਾਂ ਵੈਸੇ ਕਿਤੇ ਜਾਂਦੀ ਨਹੀਂ, ਠੀਕ ਆ।
ਹਾਂ
ਦੂਜੇ ਨੰਬਰ ਤੇ ਮੈਂ ਮੰਮੀ ਨੂੰ ਪੁੱਛ ਗਈ, ਮੰਮਾ ਕਹਿੰਦੇ ਚਲੋ ਮੈਂ ਵੀ ਚੱਲਦੀ ਆ ਫਿਰ ਨਾਲ ਹੈ।
ਹਾਂ ਹਾਂ, ਮੈਂ ਕਿਹਾ ਚੱਲ ਮੁੰਡਾ,
ਹੁਣ ਤੇ ਅਸੀਂ ਬੱਟੇ ਬੱਟੇ ਰਾਹੇ ਜਾਣ ਵਾਲੀ ਹੋਏ, ਗਾਣੇ ਗਾਉਣ ਲੱਗ ਗਏ ਹੁਣ।
ਮੈਂ ਕਿਹਾ ਬੱਟੇ ਬੱਟੇ ਜਾਣ ਦੀ ਆ, ਆਪਣੇ ਪਿੰਡ ਦਾ ਐਡਰੈਸ ਦੇ ਜਾ।
ਆਹ ਲੈ ਲਾ।
ਤੁਹਾਡੇ ਬਹਾਨੇ ਮੈਂ ਵੀ ਖੇੜਾ ਘੁੰਮ ਲਿਆ।
ਆਹੋ,
ਉੱਥੇ ਕੀ ਆ? ਉੱਥੇ ਚੱਲੀਏ ਆਪਾਂ,
ਮੋਟਰ, ਮੋਟਰ।
ਉੱਥੇ ਮੋਟਰ ਆ ਮੰਮਾ, ਖੂਹ ਹਨਾ,
ਦੇਖ ਕੇ ਆਈਏ।
ਹਾਂ, ਚਲੋ।
ਦੇਖ ਕੇ ਆਈਏ। ਚਲੋ ਚਲੋ ਇੱਥੇ।
ਚਲੋ, let's go.
ਆ ਦੇ, ਹਾਂ, ਮੇਥੇ ਆ,
ਆ ਬੈਠੇ, ਮੈਂ ਕਿਹਾ।
ਹਾਂ, ਦੀਦੀ ਕਹਿੰਦੀ ਆ ਬੈਠੇ ਆ।
ਮੇਥੇ ਆ।
ਆ ਅੰਬਾਂ ਦਾ ਬੂਟਾ ਆ।
ਆਹ ਹਰੇ ਹਰੇ ਮਟਰ।
ਹਾਂ, ਓਏ ਮਟਰ ਵੀ ਲੱਗੇ ਬਾਬਾ।
ਦੇਖੇ ਲੱਗੇ ਹੋਏ
ਆ ਹੀ ਆ ਵੀ ਸਾਰੇ।
ਹਾਂ, ਦੇਖੋ ਤੇ ਇੱਕ ਤੋੜ ਕੇ ਕਿੱਦਾਂ ਦਾ ਸਵਾਦ ਆ। ਅਸੀਂ ਹੁਸ਼ਿਆਰਪੁਰ ਜਾਂਦੇ ਹੁੰਦੇ ਸੀ ਨਾ, ਹੁਸ਼ਿਆਰਪੁਰ ਤੋਂ ਰਾਜ।
ਪਾਲਕ। ਆ ਵੀ ਦੇਖ, ਮੈਨੂੰ ਉਧਰ ਲਾ ਦੇ ਚੱਲ ਪਾਲਕ ਨਹੀਂ ਲੱਜਦੀ ਆ। ਦੇਖ ਸਾਡੇ ਇੱਧਰ ਪਾਲਕ, ਪੇਕਿਆਂ ਦਾ ਪਿੰਡ ਆ।
ਆਹੋ, ਪੇਕਿਆਂ ਦੇ ਤਾਂ ਮੰਮੀ ਨੇ।
ਆ ਦੇਖੋ ਮਟਰ, ਇੱਕ ਤੁਹਾਡਾ ਇੱਕ ਮੇਰਾ।
ਆਹੋ, ਦੇਖੀਏ ਖਾ ਕੇ ਦੇਖੀਏ, ਖਾ ਕੇ ਦੇਖਦੇ ਆ।
ਆਹ ਦੇਖ ਉਹਦੀ ਪਾਲਕ ਕਿੱਡੀ ਕਿੱਡੀ।
ਵਾਹਿਗੁਰੂ।
ਸਾਨੂੰ ਤੇ ਭਾਈ ਮੇਥੇ ਇੱਧਰ ਦੇਖ ਪ੍ਰੀਤ, ਮੇਥੇ।
ਤੋੜ ਲਈਏ।
ਯਾਰ ਬਹੁਤ ਮਤਲਬ ਸਬਜ਼ੀ ਲਾਈ ਯਾਰ, ਮਿਹਨਤ ਆ।
ਵਾਓ, ਹਾਂ ਮਿਹਨਤ ਹੀ ਆ।
ਦੇਖੋ ਯਾਰ, ਮਿਹਨਤ ਕੀਤੀ ਲੋਕਾਂ ਨੇ, ਦੇਖੋ ਆ ਦੇ ਮਿਹਨਤ ਦੇ ਲਸਣ ਲਾਇਆ, ਪਿਆਜ਼ ਆ ਆਹ।
ਅਗਲੇ ਮਿਹਨਤ ਨਾਲ ਦੇ ਲਾ ਕਿੰਨਾ ਸੋਹਣਾ। ਮੇਥੇ ਦੇਖੀ ਕਿੰਨੇ ਸੋਹਣੇ ਹੋਇਆ। ਇਹ ਪਿਆਜ਼ ਗੰਢੇ ਹਰੇ, ਉਹ ਹਰੇ ਆ, ਕਾਲੇ ਬਤਾਊਂ, ਉਹ ਚਿੱਟੇ,
ਹਾਂ,
ਓ
ਗੋਭੀ, ਪਾਲਕ।
ਮੂਲੀਆਂ ਵੇਖੋ ਕਿੰਨੀਆਂ ਸੀਆਂ,
ਪ੍ਰੀਤ ਪਾਲਕ ਦੇ ਕਿੰਨੀ
ਵੇਸਟ ਸਿੱਟਿਆ ਆ।
ਮੂਲੀਆਂ ਦੇਖੋ ਕਿੱਦਾਂ ਆਈਆਂ।
ਇੱਥੇ ਕੋਈ ਹੈ ਹੀ ਨਹੀਂ, ਪੁੱਛ ਕੇ ਲਈ ਜਾਂਦੇ ਚੀਨੀਆਂ ਦੋ ਪਾਲਕ ਦੀ ਜਾ ਕੇ। ਉਹ ਸਾਲਗਮ ਬੀਜੇ ਸਾਡੇ ਮੋਰੇ।
ਮੰਮਾ ਜਠੇਰੇ ਲਾ ਦੇ ਕਿਸੇ ਦਾ ਹਨਾ।
ਹਾਂ ਪ੍ਰੀਤ, ਆਹ ਤੇ ਚਿੱਠੀ ਆਹ ਸਾਲਗਮ ਬੀਜੇ।
ਹਾਂਜੀ, ਕਿੱਥੇ ਆ?
ਆਹ
ਆਹੋ, ਸਲਗਮ ਖਾਣ ਦਾ ਬਹੁਤ ਆ।
ਇਹ ਖੂਹ ਕਹਿੰਦੇ ਨੇ ਨਾ, ਖੂਹ ਹਨਾ।
ਆਹ ਮੋਟਰ ਆ, ਪੁਰਾਣਾ ਖੂਹ ਆ।
ਇੱਧਰ ਆਓ, ਇੱਧਰੋਂ ਦੇਖੋ,
ਇਹ ਪੁਰਾਣਾ ਖੂਹ ਆ ਪ੍ਰੀਤ,
ਹਾਏ, ਖਤਮ ਨਹੀਂ ਹੋਣ ਦਿਆ, ਦੇਖੋ ਤਾਂ।
ਇੱਧਰੋਂ ਦੀ ਦੇਖੋ,
ਇਹ ਡੂੰਘਾ ਬਹੁਤ।
ਹਾਂ, ਮੈਂ
ਇੱਧਰੋਂ ਦੇਖੋ
ਤਾਂ ਹੀ ਤਾਂ ਇਹਦੇ ਵਿੱਚ ਨਾ ਸੁੱਟ ਲਈ ਹੈ।
ਨਾ ਫੋਨ ਬਹੁਤ ਘੁੱਟ ਕੇ ਫੜਿਆ। ਉਹ ਦੇਖਿਓ ਥੱਲੇ ਕਬੂਤਰ ਆ, ਉਹ ਤੇ ਕਬੂਤਰ ਆ ਥੱਲੇ।
ਆਹੋ ਇੱਥੇ ਰਹਿੰਦੇ।
ਦੀਦੀ, ਇੱਧਰੋਂ ਆਓ।
ਕਿੱਧਰੋਂ?
ਇਹ ਮੋਬਾਈਲ ਫੜ ਕੇ ਰੱਖੀ ਘੁੱਟ ਕੇ।
ਇੱਥੋਂ ਦੀ ਦਿਖਦਾ।
ਹਾਂ, ਪਰ ਧਿਆਨ ਨਾਲ।
ਠੀਕ ਮੋਬਾਈਲ ਫੜ ਕੇ ਰੱਖੀ, ਮੋਬਾਈਲ ਨਾ ਸੁੱਟ।
ਮੰਮਾ, ਮੋਬਾਈਲ ਮੈਂ ਘੁੱਟ ਕੇ ਫੜਿਆ। ਉਹ ਦੇਖੋ ਥੱਲੇ ਕੀ ਹੈ ਨਾ।
ਓਏ ਕਿੰਨਾ ਡੂੰਘਾ ਨਾ। ਓਏ ਕਿੰਨੀਆਂ ਪੁਰਾਣੀਆਂ ਇੱਟਾਂ ਨੇ।
ਪੁਰਾਣੇ ਆ ਇਹ ਖੂਹ ਹਨਾ।
ਹਾਂ ਭਰਾਵਾ,
ਮੈਂ ਕਿਹਾ ਲੱਗਦਾ ਨੀ ਕੁਛ।
ਆ ਸਾਡਾ ਸਨਵੀਰ ਵੀ ਘੁੰਮਣ ਆਇਆ, ਸਾਡਾ ਸਨਵੀਰ ਵੀ ਕਹਿੰਦਾ ਹੋਣਾ।
ਆਹ ਦੇਖ ਇੱਧਰ, ਆਹ ਦੇ ਕੋਠੀ, ਪਾਰਕ ਦੇ ਕਿੰਨੀ ਸੋਹਣੀ ਬਣਾਈ ਹੈ।
ਹਾਂ, ਆਹੋ, ਮੈਂ ਇੱਥੇ ਚੇਅਰ ਤੇ ਬੈਠਦੀ, ਤੁਸੀਂ ਮੇਰੀ ਫੋਟੋ ਖਿੱਚੋ।
ਹਾਂ ਖਿੱਚ ਲਾ। ਦੇਖ
ਦੀਦੀ ਚੱਲ ਮਾੜੀ ਖਿੱਚੋ ਫੋਟੋ।
ਆ ਪਾਣੀ ਗੰਦਾ ਪਿਆ।
ਚੱਲ ਮੰਮੀ ਬੈਠਦੀ ਆ, ਮੰਮੀ ਦੇ ਨਾਲ ਮੈਂ ਫੋਟੋ ਖਿਚਾਉਣੀ ਆ। ਫੜਿਓ ਮੜਾ।
ਬੈਠੂ।
ਹਾਂ ਬੈਠੋ।
ਠੀਕ ਆ।
ਚੱਲ ਸਨਵੀਰ, ਉਧਰ ਨੂੰ ਬੁੱਬਾ ਕਰੋ ਤੁਸੀਂ ਆਪਣਾ।
ਸੰਵੀਰ ਆਪਾਂ ਕੱਪੜੇ ਥੱਲੇ ਕਰ।
ਭੂਆ ਜੀ ਚੁੰਨੀ ਸਹੀ ਕਰੋ।
ਮੰਮਾ ਕੀ ਤੁਸੀਂ ਲਈ ਚੁੰਨੀ ਉੱਪਰ, ਰਹਿਣ ਦੋ ਤਾਂ।
ਨਹੀਂ ਮੇਰੇ ਵਾਲ ਹਜੇ ਰੰਗਣ ਵਾਲੇ ਆ।
ਭੂਆ ਇੱਧਰ ਦੇਖੋ।
ਵਲੌਗ ਬੰਦ ਕਰਿਓ।
ਇਹ ਹਮਾਰਾ ਪੇਕੇ ਕਾ ਪਿੰਡ।
ਤੇ ਜਾਣਾ ਹੀ ਪਤਾ ਨਹੀਂ ਇਧਰੋਂ ਲੱਤਾਂ ਲੱਤਾਂ ਆਪਣੀਆਂ ਖਰਾਬ ਕਰਕੇ ਲੱਗਦਾ ਜਾਣਾ ਪੈਣਾ ਸਾਨੂੰ।
ਓਏ ਮੂਲੀਆਂ ਨਹੀਂ ਹੈਗੀਆਂ, ਦੇਖ ਤਾਂ ਕਿੱਡੇ ਕਿੱਡੇ।
ਆ ਰੁਕ ਜਾ, ਰੁਕ ਜਾ, ਜੁਗਾੜ ਕਰਦੇ ਆ।
ਹੈਂ, ਜੁਗਾੜ ਮੈਨੂੰ ਵੀ ਦੇ ਦਿਓ।
ਇਹ ਨਾ ਮਾਰੀ ਨਾ, ਉਹ ਬਹਿ ਹੀ ਗਿਆ ਵਿਚਾਰਾ ਜਾ ਕੇ ਦੱਸ।
ਆ ਦੇ ਆ ਦੇ ਆ ਦੇ ਆ ਦੇ। ਨਹੀਂ ਭਰਾਵਾ, ਪਤਾ ਕੋਈ ਨਹੀਂ।
ਦੱਸ
ਭਰੋਸਾ ਨਹੀਂ ਹੈਗਾ ਕੋਈ,
ਆਹ ਦੇ ਤਾਂ ਉਹ ਬੜਾ ਖਤਰਨਾਕ ਆ, ਆਹ ਦੇ ਹੁੰਦਾ ਪਿਆ।
ਉਹਦੇ ਬੜਿਆ ਸੀ ਉਹਨੂੰ।
ਆਹ ਮੰਮੀ ਨੇ ਇਹਨੂੰ ਦੋ ਕੁ ਦਬਕੇ ਮਾਰੇ, ਜਾ ਕੇ ਉਹ ਬੈਠ ਗਿਆ।
ਹਾਂ
ਕੁਛ ਭਰੋਸਾ ਨਹੀਂ, ਸ਼ਾਂਤੀ ਨਾਲ ਉੱਠ ਕੇ ਆ ਜੇ।
ਉਹਨੂੰ ਪਤਾ ਵੀ ਮੈਨੂੰ। ਬਸ ਜੇ ਡੰਡੇ ਡੁੰਡੇ ਹੋਣ ਨਾ ਹੱਥ 'ਚ ਫਿਰ ਭੱਜ ਜਾਂਦੇ ਆ।
ਇਹ ਪਾਲਕ ਇੰਨੀ ਆ ਤੁਹਾਡੇ ਕਿਹਦੀ
ਆ ਕਹਿੰਦੇ ਪਾਲਕ ਕਹਿੰਦੀ ਆ ਕਿਹਦੀ ਆ ਇਹਦੇ। ਸੋ ਆਪਾਂ
ਕੋਈ ਹੈ ਹੀ ਨਹੀਂ ਇੱਥੇ, ਨਹੀਂ ਤਾਂ ਪੁੱਛ ਕੇ ਤੋੜ ਲੈਣੀ ਸੀ।
ਕੋਈ ਨਾ, ਆਪਾਂ ਦੇਖਦੇ ਆ, ਜੇ ਉਧਰੋਂ ਅੰਕਲ ਹੁਣੀ ਹੋਏ ਤਾਂ ਉਹਨਾਂ ਨੂੰ ਪੁੱਛਦੇ ਆ, ਤੋੜ ਦਾਂਗੇ।
ਅੰਕਲ ਅੰਕਲ ਹੁਣੀ ਕਰਾ ਘਰੇ ਚਾਹ ਪੀਂਦੇ ਜਾ ਕੇ।
ਕੋਈ ਨਾ, ਤੁਹਾਨੂੰ ਪਾਲਕ ਮਿਲ ਜੂਗੀ, ਮੇਰੇ ਹੁੰਦੇ ਟੈਨਸ਼ਨ ਨਹੀਂ ਲੈਣੀ।
ਇਹ ਲਾਲ ਟਮਾਟਰ।
ਬੜੇ ਮਜ਼ੇਦਾਰ।
ਹਾਂ, ਬੜੇ ਮਜ਼ੇਦਾਰ ਟਮਾਟਰ ਆ ਦੇ।
ਆਹਾ, ਟਮਾਟਰ ਬੜੇ ਮਜ਼ੇਦਾਰ। ਤੋੜਾ?
ਨਾ, ਹਰੇ ਆ।
ਹਰੇ ਆ ਟਮਾਟਰ।
ਘਰੇ ਜਾ ਕੇ ਲਾਲ ਕਰ ਲਿਓ,
ਮੰਮਾ।
ਲੈ,
ਰੰਗ ਲਿਓ, ਉਹਨਾਂ ਦੇ ਪੇਂਟ ਕਰ ਲਿਓ।
ਉਹਨਾਂ ਨੂੰ ਬੋਰਿਆਂ 'ਚ ਢੱਕ ਦਿਓ ਪਾ ਕੇ।
ਕੁੱਤੇ ਅਸੀਂ ਰੀਲਸ ਤਾਂ ਹੋਰ ਬਣਾ ਲਈ।
ਆ ਮੰਮੀ, ਇਧਰੋਂ ਦੂਰ ਵਾ ਪੈਣਾ ਨਾ ਆਪਾਂ ਨੂੰ।
ਹਾਂ ਤਾਂ ਇੱਥੋਂ ਦੀ।
ਆ ਰਿਹਾ ਘਰ। ਹੋਰ ਕੀ।
ਸੋ ਹੁਣ ਆਪਾਂ ਚੱਲੇ ਆ ਜੀ। ਉਹ ਉਹਦੇ ਰੋਡ ਕਿੱਦਾਂ ਸੋਹਣਾ ਬਣਿਆ ਉਹਦੇ।
ਹਾਂ, ਰੋਡ ਬਣ ਗਿਆ, ਦੇਖ ਲੈ, ਨਵਾਂ ਰੋਡ ਬਣਿਆ ਏ।
ਹਾਂ, ਇਹ ਉਧਰ ਨੂੰ ਸ਼ਾਹਕੋਟ, ਇਹ ਜਿੱਦਾਂ ਮਤਲਬ ਉਧਰ ਨਿਕਲ ਜਾਣਾ ਆ।
ਇਹ ਕਿੱਧਰ ਨੂੰ ਨਿਕਲਦਾ ਭਲਾ? ਨਵੇਂ ਸ਼ਹਿਰ ਵੱਲ ਨੂੰ?
ਹਵੇਲੀ ਵੱਲ ਨੂੰ, ਜਲੰਧਰ ਵੱਲ ਨੂੰ, ਹਵੇਲੀ ਵੱਲ ਨੂੰ।
ਨਵੇਂ ਸ਼ਹਿਰ ਨਹੀਂ, ਪਤਾ ਨੀ ਨਵੇਂ ਸ਼ਹਿਰ ਵੱਲ ਵੀ ਸ਼ਾਇਦ।
ਆਹੋ ਵੀ ਉਧਰ ਹੀ ਆ, ਉਹੀ ਆ।
ਆ ਨਹੀਂ ਨਹੀਂ, ਇਹ ਤਾਂ ਸਾਰੇ ਉਧਰ ਨੂੰ ਨਿਕਲੇ, ਮੋਗੇ ਵਾਲੀ ਸਾਈਡ ਨੂੰ ਨਿਕਲ ਗਿਆ ਇਹ ਮੋੜ ਰੋਡ।
ਹੈਂ,
ਇਹ ਮੋਗੇ ਵਾਲੀ ਸਾਈਡ ਨੂੰ ਨਿਕਲ ਗਿਆ ਸਿੱਧਾ ਹੀ।
ਇੱਧਰੋਂ ਜਲੰਧਰ ਨੂੰ ਨਿਕਲ ਗਿਆ।
ਇਹ ਸ਼ਾਰਟ, ਹਾਂ, ਇਧਰੋਂ ਜਲੰਧਰ ਨੂੰ।
ਇਹ ਇੱਥੇ ਬੇਰ ਬੜੇ ਲੱਗਦੇ ਹੁੰਦੇ ਸੀਗੇ।
ਹੁਣ ਹੈ ਨਹੀਂ ਇੱਥੇ, ਅਸੀਂ ਵੀ ਬਹੁਤ ਦੇਖੀ ਦੇ ਸੀ।
ਹਾਂ, ਬੇਰੀ ਵੜਤੀ, ਐਡੇ ਐਡੇ ਮੋਟੇ ਬੇਰ।
ਹਾਂ, ਕਿੰਨੇ ਬੇਰ ਹੁੰਦੇ।
ਹਾਂ ਹਾਂ।
ਹੁਣ ਤਾਂ ਮੈਂ ਵੀ ਨਹੀਂ ਵੇਖਿਆ, ਕਿੰਨਾ ਟਾਈਮ ਹੋ ਗਿਆ। ਮਾਮੇ ਨੇ ਕਹਿਣਾ ਹੈ।
ਪਿੰਡਾਂ 'ਚ ਵਿਊ ਇਹੀ ਮਿਲਦਾ ਦੇਖਣ ਨੂੰ।
ਆਹੋ, ਪਿੰਡਾਂ ਦਾ ਸਾਡਿਆਂ ਦਾ ਵਿਊ ਤੁਸੀਂ ਦੇਖਣ ਨੂੰ ਤੇ ਪਿੰਡਾਂ ਦਾ ਵਿਊ ਜਿਹੜਾ ਨਾ, ਇਹ ਤੁਸੀਂ ਦੇਖ ਸਕਦੇ ਹੋ।
ਹੈਂ, ਚੈੱਕ ਕਰੋ,
ਦੇਖੋ ਵੀ ਕਿੰਨਾ ਸੋਹਣਾ ਵਿਊ ਹੈ ਇੱਥੇ। ਜੇ ਆਪਾਂ ਪਾਥੀਆਂ ਪੱਥੀਏ,
ਇਹ ਗਲੀਆਂ ਦੇ ਵਿੱਚ ਜੰਮੇ ਪਲੇ ਆ ਆਪਾਂ।
ਜੇ ਆਪਾਂ ਪਾਥੀਆਂ ਪੱਥੀਏ ਤਾਂ ਪੱਥ ਸਕਦੇ ਆ, ਪਰ ਮੈਂ ਗੋਹੇ ਚ ਪੱਥਣੀਆਂ ਕਿਉਂਕਿ ਮੈਨੂੰ ਆਉਂਦੀਆਂ ਨਹੀਂ, ਮੰਮੀ ਨੂੰ ਤਾਂ ਆਉਂਦੀਆਂ ਹੋਣੀਆਂ।
ਪ੍ਰੀਤੀ ਇਹ ਹੋਰ ਬਥੇਰੀਆਂ ਪੱਥੀਆਂ। ਮੈਂ ਤੈਨੂੰ ਕੀ ਕਹਿੰਦੀ ਆ?
ਹਾਂਜੀ।
ਮੈਂ ਕਿਹਾ ਇੱਥੇ ਨਾ ਗਲੀਆਂ ਦੇ ਵਿੱਚ ਹੀ ਖੇਡੇ ਪਲੇ, ਜੰਮੇ ਪਲੇ ਆ ਇੱਥੇ, ਨੱਠ ਭੱਜ ਗਈ, ਦੇਖ ਲੈ ਕਿੱਦਾਂ ਪੇਕੇ ਪੇਕੇ ਹੀ ਆ।
ਵਿਚਾਰੀ। ਹਾਂ, ਸਹੀ ਗੱਲ ਆ।
ਹਨਾ?
ਹਾਂ, ਵਿਚਾਰੀ ਅੱਜ ਨਾਨੀ ਬਿਮਾਰ ਹੋ ਗਏ ਆ।
ਉਹ
ਉਹ ਕੀ ਹੋਇਆ?
ਨਾਨੀ ਨੂੰ ਡਾਕਟਰ ਦੇ ਲੈ ਕੇ ਗਏ।
ਆਹ ਦੇ ਗੋਆ ਗੋਆ।
ਫੋਨ ਕੀਤਾ ਸੀ, ਕੀ ਕਹਿੰਦੇ, ਕਿੰਨਾ ਟਾਈਮ ਲੱਗਣਾ ਉਹਨਾਂ ਨੂੰ?
ਹੈਂ,
ਹਾਂਜੀ, ਉਹ ਕਹਿੰਦੇ ਕਿ ਹਜੇ ਅਸੀਂ ਪਹੁੰਚੇ ਆ ਜਿੱਦਾਂ ਉਹਨਾਂ ਨੂੰ ਲੈ ਕੇ, ਤੇ ਉਹਨਾਂ ਨੇ ਵਿਕਰਮ ਨੇ ਵੀ ਦਵਾਈ ਲੈਣੀ ਸੀ, ਉਹ ਵੀ ਨਹੀਂ ਠੀਕ ਹੈਗੇ ਨਾ। ਹਾਂ।
ਉੱਥੇ ਹੀ ਲਊਗੇ ਫਿਰ ਭੱਜ।
ਹਾਂਜੀ।
ਕਿੰਨੇ ਫਰੈਸ਼ ਫਲਾਵਰਸ ਨੇ, ਵਾਓ, ਹਨਾ?
ਹੈਂ, ਹਾਂ
ਕਿੰਨੇ ਫਰੈਸ਼ ਫਲਾਵਰਸ ਨੇ।
ਹਾਂ, ਸਾਡੇ ਵੀ ਆਪਣੇ ਵੀ ਘਰਾਂ ਦੇ ਬਾਹਰ ਲੱਗੇ ਆ ਨਾ।
ਹਾਂ, ਇੱਧਰੋਂ ਵੀ ਬੂਹੇ ਕੱਢ ਲਏ ਆ, ਉੱਧਰ ਵੀ ਰੱਖ ਲਏ।
ਸਾਡੇ ਵੀ ਲੱਗੇ ਘਰਾਂ ਦੇ ਬਾਹਰ। ਹਜੇ ਨਾਨਾ ਸਾਡਾ ਲੜੀਆਂ ਲਾਉਂਦੇ ਪਏ ਆ, ਕਹਿੰਦੇ ਅਸੀਂ ਲੜੀਆਂ ਲਾ ਦਈਏ।
ਭੂਆ ਜੀ, ਤੁਸੀਂ ਸਾਡੀ ਵੀਡੀਓ ਬਣਾਓ।
ਅੱਛਾ, ਲਾਉਂਦੇ ਪਏ ਆ, ਮੈਂ ਕਿਹਾ ਕਿਤੇ ਲਾਉਂਦੇ ਪਏ ਆ, ਲਾਉਣ ਦਏ ਆ।
ਆਹ ਦੇਖ ਲੈ, ਫੁੱਟਬਾਲ ਖੇਡਦੇ।
ਆਹੋ, ਇਹ ਫੁੱਟਬਾਲ ਖੇਡਦੇ ਇੱਥੇ ਖੜੇ, ਇਹਨਾਂ ਨੂੰ ਪਤਾ ਨਹੀਂ ਲੱਗਦਾ।
ਆ ਗਿਆ ਵਿਕਰਮ ਨੂੰ।
ਹਾਏ ਰੱਬਾ।
ਬੱਲੇ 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 ਬੱਲੇ, ਵਾਹ, ਨਾ, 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 ਨਾ। ਕੀ ਹੋਇਆ? ਬਸ ਇਦਾਂ ਕਹਿੰਦਾ ਦਾਦੀ ਨਾਲ ਪਈ ਰਵੇ, ਕੰਮ ਨਹੀਂ ਕਰਨਾ ਕੋਈ। ਬੋਲ, ਨਹੀਂ ਕਰਨਾ ਕੰਮ, ਨਹੀਂ ਕੰਮ ਕਰਨਾ, ਨਹੀਂ ਕਰਨਾ, ਕੀ ਕਰਨਾ? ਦੱਸ ਦੱਸ।
ਹਾਂ ਆ ਜਾਓ, ਆ ਜਾ, ਉਹ ਤੋਂ ਫਲ ਆ ਜਾ, ਆ ਜਾ ਵੀ। ਚਲੋ ਚਲੋ ਚਲੋ। ਆਹ ਦੇਖੋ ਜੀ, ਚੱਲ।
ਡਰ।
ਤੂੰ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ ਆ।
ਬੱਕਰੀਆਂ ਦੇਖੋ ਬੱਕਰੀ ਹੈ।
ਨਹੀਂ, ਇਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ ਪਿਆ।
ਆਹ ਦੇਖੋ ਵੀ ਕਿੰਨੀਆਂ ਬੱਕਰੀਆਂ ਇੱਧਰ ਸਾਡੇ ਮਾਮਾ ਜੀ ਉਹਨਾਂ ਨੇ ਰੱਖੀਆਂ ਘਰੇ। ਓਏ ਚੱਲ, ਨਹੀਂ ਕੁਝ ਕਹਿੰਦੀ, ਉਹ ਨਹੀਂ ਕੁਝ ਕਹਿੰਦੀ ਨਹੀਂ ਯਾਰ।
ਵੇਖੋ ਕੀ ਆ ਯਾਰ,
ਓਏ ਅੜ ਅੜ, ਚੱਲ ਲੰਘਿਆ, ਲੰਘ ਜਾ, ਲੰਘ ਜਾ ਪ੍ਰੀਤ। ਇਹ ਮਨਵੀਰ ਆਲੂ ਹੁੰਦੀ ਆ ਪ੍ਰੀਤ। ਇਹ ਚੱਲ ਚੱਲ, ਪਿੱਛੇ ਆ ਗਈ। ਚੱਲ ਚੱਲ ਚੱਲ, ਹਟ ਹਟ ਹਟ।
ਆ ਡੱਬਿਆ ਭੈਣ ਚੋ।
ਨੰਨੂ ਦੇਖ ਲੈ ਪੁੱਤ,
ਮੇਰੇ ਕਾਹਤੋਂ ਲਾਈ ਜਾਂਦਾ?
ਆ ਦੇ ਆ ਫੜ, ਹੱਥ ਫੇਰ, ਹੱਥ ਲਾ ਇਹਨੂੰ, ਹੱਥ ਲਾ, ਅੱਧਾ ਕਰ ਨੰਨੂ, ਅੱਧਾ ਕਰ, ਅੱਧਾ ਆ ਰੇ ਆ ਰੇ ਨੰਨੂ, ਚੱਲ ਆ ਰੇ ਨੰਨੂ, ਆ ਰੇ ਨੰਨੂ, ਆ ਰੇ ਨੰਨੂ, ਆ ਰੇ।
ਇੱਥੇ ਬਹਿ ਜਾ ਬੂਟ ਲਾ ਕੇ।
ਇਹਨਾਂ ਨੂੰ ਇੱਥੇ ਸਮਾਉਂਦੇ ਹੁੰਦੇ?
ਹੋਰ ਇੱਥੇ ਰਹਿੰਦੀਆਂ ਇਹ।
ਮੈਂ ਹੁੰਨਾ ਇੱਥੇ, ਮੈਂ ਹੁੰਨਾ ਇੱਥੇ ਤੇ ਫਿਰ ਪਰਾਲੀ ਸੁੱਟਣੀ ਆ ਤਾਂ ਕਰਕੇ।
ਅੱਛਾ ਅੱਛਾ, ਪੁੱਤ ਉੱਧਰ ਜਾ ਉਹਦੇ।
ਨੰਨੂ ਆ ਰੇ, ਉੱਪਰ ਬੜਾ ਇਹਨੂੰ। ਆ ਜਾ ਇੱਧਰ ਬਹਿ, ਇੱਥੇ ਬਹਿ ਜਾ, ਇੱਥੇ ਬਹਿ ਕੇ ਦੇਖ, ਠੀਕ ਹੈ? ਨਹੀਂ ਕੁਝ ਕਹਿੰਦੀਆਂ, ਮੂੰਹ ਥੱਲੇ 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 ਗੱਲ ਤੇ ਮਾਮਾ ਨੂੰ ਮਿਲਦਾ। ਇੱਥੇ ਰੱਖ ਲੈ, ਠੀਕ ਆ?
ਕਰੋ ਵਿੱਚ ਕਰੋ।
ਆ ਰੇ, ਨਹੀਂ ਕੁਝ ਕਹਿੰਦੀਆਂ।
ਅੱਛਾ
ਆ ਰੇ ਆ ਗਈ ਨੰਨੂ, ਕਰ ਹੈ ਹੈ 4 ਦਿਨ ਏਦਾਂ ਏਡੀਆਂ।
ਹੈ ਵਿਕਰਮ, ਏਡੇ ਏਡੇ। ਅੱਛਾ, ਹਫਤੇ ਦਾ ਕੋਈ 4 ਦਿਨਾਂ ਦਾ ਏਦਾਂ ਆ।
ਇਹ ਬੱਲੇ ਬੱਲੇ ਨੰਨੂ ਸੋਹਣੀਏ
ਸਹੀ ਆ। ਆਹ ਤੇ ਪਤਾ, ਆਹ ਦੇ ਕੀ, ਆਹ ਦੇ ਕੀ, ਆਹ ਦੇ ਕੀ।
ਹੈ।
ਮੈਨੂੰ ਤਾਂ ਆਪ ਨੂੰ ਡਰ ਲੱਗਦਾ ਆ।
ਵੀਰ ਤੂੰ ਚੱਕ ਲੈ, ਵੀਡੀਓ ਬਣਾਵਾ।
ਨਹੀਂ, ਮੈਂ ਨਹੀਂ ਚੁੱਕਣੀ।
ਨਹੀਂ ਕੁਝ ਕਹਿੰਦੀਆਂ।
ਇਹਨਾਂ ਨੂੰ ਦੁੱਧ ਬਣਾ, ਦੁੱਧ ਪੀਣਾ ਦੁੱਧ।
ਨਹੀਂ ਯਾਰ,
ਆ ਕਿੱਦਾਂ? ਅੱਛਾ ਮਾਮਾ, ਇੱਕ ਇੱਕ ਲਿਆਉਣੀ ਅੰਦਰ
ਨਹੀਂ, ਥਣ ਸੱਟ ਲਵਾ ਲਈ, ਭਰਵਾ ਲਿਆ ਥਾਣਾ ਲਈ।
ਹੈ?
ਥਣ ਭਰਵਾ ਲਿਆ ਅੱਜ ਇਹਨੂੰ, ਭਰਾਵਾ ਸੱਟ ਲਵਾ ਲਈ, ਤਾਰ ਪੈ ਗਈ ਇਹਦੇ ਤਾਰ।
ਅੱਛਾ ਸੱਟ ਲੱਗੀ, ਓਹੋ। ਹਾਂ
ਬਹੁਤ ਕੁਝ ਨਹੀਂ ਕੋਈ।
ਓਏ ਇਹ ਕਿਹੜਾ ਕੁਝ ਕਹਿੰਦੀ ਆ?
ਇਹਨੂੰ ਫੜ ਓਏ, ਇਹਨੂੰ ਤੂੰ ਫੜ ਲਾ।
ਕੁਝ ਨਹੀਂ ਕਹਿੰਦੀ। ਮਾਮਾ ਸਾਡੇ ਨੂੰ ਸਾਰਾ ਹੀ ਪਤਾ ਵੀ ਇਹਦੇ ਬੱਚੇ ਆ ਦੋ ਆ ਇਹਦੇ।
ਬੱਕਰੀ ਨੂੰ ਲਾਗੇ ਜਾਣੀ ਨੀ ਦੇਣਾ ਕਿਸੇ ਹੋਰ ਨੂੰ।
ਅੱਛਾ
ਆਹ ਤੋਂ ਬਾਅਦ ਮਹਿਕ ਲੈਂਦੀ ਆ, ਪਛਾਣਦੀ ਆਪਣੇ ਮਹਿਕ ਜਾ ਕੇ ਪਛਾਣਦੀ ਉਹ।
ਹਾਂ ਪ੍ਰੀਤੀ ਦੇਖ, ਪਛਾਣ ਲਿਆ ਨਾ, ਮਾਂ ਆ, ਦੇਖ ਲਾ ਨਾ।
ਨਵਾਂ ਬੱਚਾ ਜਾਂਦੀ ਮਹਿਕ ਲਈ ਜਾਂਦੀ ਉਹਦੇ।
ਹਾਂ ਮਹਿਕ ਲੈਂਦੀ ਯਾਰ।
ਆਹ ਥਣ ਕਿੰਨਾ ਪਾਟਾ ਦੇਖੋ।
ਓਹੋ ਕੀ ਹਾਲ ਚਾਲ ਜੀ? ਹਾਂਜੀ, ਇੱਕ ਤੁਹਾਡੇ ਨਾਲ ਆਪਾਂ ਗੱਲ ਕਰਨੀ ਸੀ। ਸਾਡਾ ਨਾ ਸਾਡੀ ਬੀਬੀ ਆ, ਮੰਮੀ ਦੀ ਮੰਮਾ, ਮਤਲਬ ਸਾਡੀ ਨਾਨੀ, ਤੇ ਸਾਨੂੰ ਹਨਾ ਵੀ ਸਾਡਾ ਜਿਹੜਾ ਮਾਮਾ ਜੀ ਆ, ਘਰ 'ਚ ਮਾਮਾ ਰਹਿੰਦਾ, ਇੱਕ ਬੀਬੀ ਰਹਿੰਦੀ। ਸਾਨੂੰ ਘਰ ਸਾਂਭਣ ਵਾਸਤੇ ਸਾਨੂੰ ਇੱਕ ਮਤਲਬ ਔਰਤ ਚਾਹੀਦੀ ਆ ਵੀ ਮਤਲਬ ਭਾਵੇਂ ਵਿਆਹ ਹੋਇਆ ਹੀ ਹੋਵੇ ਤੇ ਚੱਲ ਜੂਗਾ, ਭਾਵੇਂ ਛੱਡ ਛਡਾਈਆ ਹੀ ਹੋਇਆ ਹੋਵੇ। ਤੇ ਆਹ ਘਰ ਆ ਸਾਡਾ, ਸਾਰਾ ਹੀ ਲੈਂਟਰ ਪਿਆ ਹੋਇਆ ਆ। ਤੇ ਅਸੀਂ ਸਾਡੇ ਕੋਲ ਸਾਡਾ ਮਾਮਾ ਜੀ ਬੱਕਰੀਆਂ ਦਾ ਬਿਜ਼ਨਸ ਆ, ਸਾਡੇ ਕੋਲ ਬੱਕਰੀਆਂ ਆ, ਸਾਡੇ ਤੋਂ 60 ਬੱਕਰੀਆਂ ਆ ਤੇ 70-80 ਮੇਮਣੇ ਆ। ਤੇ ਸਾਡਾ ਘਰ ਦੇਖ ਸਕਦੇ ਆ ਤੁਸੀਂ ਆ ਮੇਰੇ ਬਲੌਗ ਦੇ ਵਿੱਚ, ਆਹ ਸਾਰਾ ਘਰ ਆ ਦੇਖੋ।
ਉਹ ਤੱਕ ਘਰ ਹੀ ਆ ਤੇ ਆਹ ਸਾਡੇ ਮੂਹਰੇ ਬੱਕਰੀਆਂ ਆ। ਆਹ ਸਾਰਾ ਘਰ ਆ ਤੇ ਆਹ ਲੈਟਰਿਨ ਬਾਥਰੂਮ ਆ। ਘਰ ਬਣਿਆ ਹੋਇਆ ਟੋਟਲੀ, ਲੈਂਟਰ ਪਿਆ ਹੋਇਆ। ਆਹ ਕਿਚਨ ਆ, ਠੀਕ ਹੈ ਜੀ। ਤੇ ਘਰ ਸਾਂਭਣ ਵਾਸਤੇ ਸਾਨੂੰ ਔਰਤ ਚਾਹੀਦੀ ਆ, ਵਧੀਆ ਹੋਵੇ, ਕੋਈ ਗੱਲ ਨਹੀਂ, ਛੱਡ ਛੜਾਈਆ ਹੋਇਆ ਚੱਲ ਜੂ, ਉਮਰ ਥੋੜੀ ਜ਼ਿਆਦਾ ਚੱਲ ਜੂ, ਕੋਈ ਗੱਲ ਨਹੀਂ। ਸਾਡੇ ਮਾਮਾ ਜੀ ਦੀ ਵੀ ਥੋੜੀ ਉਮਰ ਜ਼ਿਆਦਾ ਹੀ ਆ। ਤੇ ਤੁਸੀਂ ਦੇਖ ਸਕਦੇ ਆ ਘਰ ਸਾਰਾ ਉਹ ਤੱਕ ਜਗ੍ਹਾ ਗੇਟ ਤੱਕ, ਤਾਂ ਸਾਰਾ ਹੀ ਮਤਲਬ ਆ ਟੋਟਲੀ ਇੱਥੇ ਤੱਕ ਸਾਰੀ ਜਗ੍ਹਾ ਮਾਮਾ ਜੀ ਦੀ ਆ। ਤੇ ਸਾਡੀ ਨਾਨੀ ਹੁੰਦੀ ਘਰੇ ਇਕੱਲੀ, ਤੇ ਨਹੀਂ ਬੀਬੀ?
ਹਾਂ।
ਤੇ ਘਰ ਸਾਂਭਣ ਵਾਸਤੇ ਸਾਨੂੰ ਚਾਹੀਦੀ ਔਰਤ ਤੇ ਵਧੀਆ ਤਰੀਕੇ ਨਾਲ ਹੀ ਰੱਖਾਂਗੇ। ਸੋ ਤੁਸੀਂ ਕੋਈ ਵੀ ਹੋਵੇ, ਕਿਸੇ ਦੇ ਨਿਗਾਹ 'ਚ ਹੋਵੇ ਜਾਂ ਕੋਈ ਹੋਵੇ, ਮੈਨੂੰ ਮੈਸੇਜ ਕਰ ਲਿਓ ਤੇ ਆਪਾਂ ਤੁਹਾਨੂੰ ਮਿਲਾ ਦਿਆਂਗੇ, ਦਿਖਾ ਦਿਆਂਗੇ ਤੁਸੀਂ।
ਹੋਰ ਕਿਤੇ ਰੋਟੀ ਪੱਕਦੀ ਹੋ ਜਾਵੇ ਇਹਦੀ, ਮੈਂ ਦਾ ਕੀ ਪਤਾ।
ਹਾਂ, ਨਾਨੀ ਸਾਡੀ ਇਕੱਲੀ ਆ ਘਰ 'ਚ ਤੇ ਸਾਂਭਣ ਲਈ ਵੀ ਕੋਈ ਹੈ ਨਹੀਂ, ਮਤਲਬ ਮਾਮਾ ਵੀ ਇਕੱਲਾ ਹਨਾ, ਰੋਟੀ ਪਾਣੀ ਪੱਕਦੀ ਹੋ ਜੂ ਚਲੋ ਹਨਾ, ਘਰ ਸਾਰਾ ਦੇਖੋ ਹਨਾ ਉਹਦਾ ਹੀ ਹੋਣਾ ਆ।
ਟੈਨਸ਼ਨ ਲੈ ਕੇ ਬਿਮਾਰ ਹੋ ਜਾਣਾ।
ਸੋ ਹਾਂ, ਸੋ ਤੁਸੀਂ ਕਿਸੇ ਦੇ ਨਿਗਾਹ 'ਚ ਹੋਵੇ ਉਹ ਵੀ ਦੱਸ ਦਿਓ, ਜਾਂ ਕੋਈ ਆਪ ਸਾਡਾ ਕੋਈ ਬਲੌਗ ਵੀ ਸਾਡੀ ਕੋਈ ਭੈਣ ਵੇਖਦੀ ਹੋਵੇ ਜਾਂ ਕੋਈ ਵੀ, ਸਾਨੂੰ ਦੱਸ ਦਿਓ।
ਉਹਦਾ ਉਹਦਾ ਹੀ।
ਸੋ ਆਪਾਂ ਗੱਲਬਾਤ ਕਰ ਲਿਆਂਗੇ, ਠੀਕ ਆ। ਮੈਨੂੰ ਇੰਸਟਾਗ੍ਰਾਮ ਤੇ ਜਾਂ ਮੈਨੂੰ ਤੁਸੀਂ ਉੱਦਾਂ ਫੋਨ ਕਰ ਲਿਓ ਜਾਂ ਬਲੌਗ 'ਚ ਕਮੈਂਟ ਕਰ ਦਿਓ, ਮੈਂ ਆਪਦਾ ਨੰਬਰ ਦੇ ਦਾਂਗਾ। ਸੋ ਜ਼ਰੂਰ ਦੱਸਿਓ।